ਇਹਨਾਂ ਦਾ ਇਹ ਨਹੀਂ ਪਤਾ ਕਿ ਸਰਕਾਰ ਦਾ ਕੀ ਇੱਕ ਨਿਹੰਗ ਚਿਹਰਾ ਹੈ ਉਹਨੂੰ ਮਾਰ ਕੇ ਵੋਟਾਂ ਲੈਣ ਦੇ ਲਈ ਸ਼ਤਾਂਦਨ ਕਾਉਂਟਰੀ ਹੋ ਜੇ ਐਫ ਆਈ ਆਰ ਦੇ ਵਿੱਚ ਕੀ ਲਿਖਾਇਆ ਹੈ ਕਿ ਇੱਕ ਅਮਰਤਪਾਲ ਨਾਂ ਦੇ ਬੰਦੇ ਦਾ ਮੋਬਾਈਲ ਆਇਆ ਘਰੇ ਆਇਆ ਹੁਣ ਮੈਨੂੰ ਦੱਸੋ ਇੱਕ ਕਿੱਡੀ ਗਲਤ ਐਫ ਆਈ ਆਰ ਜਿਹੜਾ ਬੰਦਾ ਤੁਹਾਡੇ ਅਗੇਂਸਟ ਬੋਲਦਾ ਜਿਹੜਾ ਤੁਹਾਨੂੰ ਬੰਦ ਕਰਾਉਂਦਾ ਕੁੜੀ ਨੂੰ ਪਤਾ ਕਿ ਮੇਰੇ ਖਿਲਾਫ ਇਹ ਬੰਦਾ ਬੋਲਦਾ ਹੈ ਸਾਲ 2 ਸਾਲ ਤੋਂ ਉਸ ਬੰਦ ਉਹ ਬੰਦਾ ਘਰੇ ਕਿਉਂ ਆ ਤੇ ਉਸ ਬੰਦੇ ਨਾਲ ਕੁੜੀ ਜਾਏਗੀ ਕਿਉਂ ਉਹ ਡੀਐਨਏ ਦੀ ਰਿਪੋਰਟ ਆਉਂਦੀ ਹੈ ਡੀਐਨਏ ਦੀ ਰਿਪੋਰਟ ਤੋਂ ਬਾਅਦ ਪਤਾ ਲੱਗਦਾ ਹੈ ਰੇਪ ਹੋਇਆ ਜਾਂ ਨਹੀਂ ਹੋਇਆ ਇਹ ਅਸੀਂ ਬੈਠੇ ਹੀ ਕਰੇ ਬਕਵਾਸ ਕੀਤੀ ਇਹਨੇ ਬਿੜਾ ਕਰ ਤੂੰ ਕਿ ਇੱਕ ਨਿਊਜ਼ ਲਾਉਣੀ ਹੈ ਕਿ ਸਿੱਖ ਅੰਮ੍ਰਿਤਧਾਰੀ ਬੰਦਿਆਂ ਨੇ ਨਿਆਂਗ ਸਿੰਘਾਂ ਨੇ ਰੇਪ ਕੀਤਾ ਹੁਣ ਕਾਰਨ ਕੀ ਹੈ ਸਾਰੀ ਕੌਮ ਤੇ ਲਾਣਤ ਪਾਉਣੀ ਵਰਲਡ ਲੈਵਲ ਤੇ ਮੈਸੇਜ ਦੇਣਾ ਇਹ ਸਾਡੀ ਕੌਮ ਦੇ ਜਿਹੜੇ ਖੱਚ ਬੰਦੇ ਬੈਠੇ ਨੇ ਪੰਜਾਬ ਦੇ ਪਰ ਉਹ ਸਿੱਖ ਚਿਹਰੇ ਨਹੀਂ ਉਹ ਸਰਕਾਰ ਦੇ ਪਾਲੇ ਹੋਏ ਪਾਲਤੂ ਜੇ 9 ਤਰੀਕ ਨੂੰ ਗਈ ਤੇ 12 ਤੱਕ ਇਹ ਪਰਿਵਾਰ ਚੁੱਪ ਕਿਉਂ ਰਿਹਾ ਤਿੰਨ ਦਿਨ ਦੀ ਐਫ ਆਈ ਆਰ ਡਲੇ ਬੰਦੇ ਦਾ ਘਰੇ ਆਉਣਾ ਉਹਦਾ ਨਾਮ ਲਿਖਣਾ ਇਹ ਪੌਸੀਬਲ ਨਹੀਂ ਇਸ ਕੇਸ ਦੇ ਵਿੱਚ ਇਹ ਵੀ ਕੋਈ ਪਤਾ ਨਹੀਂ ਕਿ ਵੀਡੀਓ ਆਡੀਓ ਸਾਰੀਆਂ ਕੋਈ ਆਪ ਹੀ ਬਣਵਾ ਰਿਆ ਹੋਵੇ ਅੱਜ ਪੁਲਿਸ ਰਾਜ ਆ ਪੰਜਾਬ ਦੇ ਅੰਦਰ ਜੰਗਲ ਰਾਜ ਆ ਪੰਜਾਬ ਦੇ ਅੰਦਰ ਪੁਲਿਸ ਖੁਦ ਫੇਕ ਐਨਕਾਊਂਟਰ ਕਰਦੀ ਆ ਬੰਦੇ ਨਹੀਂ ਫੜੇ ਆਪ ਕਤਲ ਕਰਦੀ ਆ ਬੰਦੇ ਨਹੀਂ ਫੜੇ ਯਾਰ ਇਹ ਮਜ਼ਾਕ ਬਣਾ ਛੱਡਿਆ ਪੰਜਾਬ ਦੇ ਵਿੱਚ ਸਭ ਤੋਂ ਵੱਧ ਗੰਦ ਪਾਉਣ ਵਾਲੀ ਇਹ ਪੰਜਾਬ ਸਰਕਾਰ ਤੁਸੀਂ ਜੇ ਕੋਈ ਬੰਦਾ ਹੋਣ ਤੁਸੀਂ ਜੋ ਅਮਰਤਪਾਲ ਦੀਆਂ ਚੁੱਕ ਕੇ ਆਉਂਦੀ ਉਹ ਜਿਹੜੇ ਬੰਦ ਕਰਨ ਲੱਗੇ ਹੋ ਉਹਨਾਂ ਦੇ ਕਾਊਂਟ ਬੰਦ ਕਰਨ ਲੱਗੇ ਹੋ ਉਹ ਬੰਦ ਕਰਤੇ ਤੇ ਜੇ ਪਹਿਲਾਂ ਇਸੇ ਲੇਡੀ ਦੀ ਆਈਡੀ ਤੇ ਕਾਊਂਟ ਬੰਦ ਕੀਤੇ ਜਾਂਦੇ ਕਿਉਂ ਪੰਜਾਬ 'ਚ ਗੰਦ ਪੈਂਦਾ ਕਿਉਂ ਪੰਜਾਬ 'ਚ ਮਰਡਰ ਹੁੰਦਾ ਹੈ ਆਦਾ ਐਕਟ 'ਚ ਪ੍ਰੋਵੀਜ਼ਨ ਨਾ ਹੋਵੇ ਪਬਲਿਕ ਨਿਊਸੈਂਸ ਦਾ ਹੈ ਕਾਨੂੰਨ ਕੀ ਕਹਿੰਦਾ ਕਾਨੂੰਨ ਕਹਿੰਦਾ ਇਹਨੂੰ ਬੰਦ ਕਰ ਸਕਦੇ ਹੋ ਤੁਸੀਂ ਆਈਡੀ ਸਾਰੀ ਉਹਨਾਂ ਦੀ ਬੰਦ ਕਰ ਸਕਦੇ ਹੋ ਪਤਾ ਜਿੱਥੇ ਪਬਲਿਕ ਨਿਊਸੈਂਸ ਹੈ ਗੰਦ ਪੈ ਰਿਹਾ ਸੋਸਾਇਟੀ ਜੀ ਨੂੰ ਬੰਦ ਕਰਨਾ ਸਰਕਾਰ ਦਾ ਫਰਜ਼ ਬਣਦਾ ਜੇ ਕਿ ਇਹੋ ਜੀ ਬਲਗਰ ਬਾਦਸ਼ਾਹ ਬੋਲਦਾ ਹੈ ਤੇ ਉਹਦੇ ਉਲਟ ਐਕਸ਼ਨ ਲਾਓ ਜਾਂ ਤੁਹਾਨੂੰ ਪਤਾ ਨਹੀਂ ਜਾਂ ਤੁਹਾਨੂੰ ਲਾ ਬਾਰੇ ਤੁਸੀਂ ਨੌਲੇਜ ਨਹੀਂ ਤੁਹਾਨੂੰ ਪੰਜਾਬ ਸਿਰ ਤੇ ਚੁੰਨੀ ਦਿੰਦਾ ਸੀ ਪੰਜਾਬ ਸਿਰ ਤੋਂ ਚੁੰਨੀ ਨਹੀਂ ਸੀ ਲਾਉਂਦਾ ਪੰਜਾਬ ਇੱਜ਼ਤ ਦੀ ਗੱਲ ਕਰਦਾ ਸੀ ਪੰਜਾਬ ਇਹੋ ਜੇ ਕੁੱਤੇ ਕੰਮ ਨਹੀਂ ਸੀ ਕਰਦਾ ਪੰਜਾਬ ਦੇ ਅੰਦਰ ਚਾਹੇ ਮੁਸਲਮਾਨਾ ਚਾਹੇ ਹਿੰਦੂ ਚਾਹੇ ਸਿੱਖ ਹੈ ਜਿਹੜੇ ਸਦੀਆਂ ਤੋਂ ਪੰਜਾਬ 'ਚ ਰਹੇ ਰਹੇ ਨੇ ਉਹ ਪੰਜਾਬ ਆਪ ਦਾ ਸਿਰ ਨੂੰ ਕੱਜਣਾ ਜਾਣਦੇ ਨੇ ਉਹ ਦੂਜੇ ਦੀ ਧੀ ਦੀ ਇੱਜ਼ਤ ਬਚਾਉਣ ਵਾਲੇ ਸੀ ਹੁਣ ਪੰਜਾਬ 'ਚ ਕੀ ਹੈ ਇਸ ਵਕਤ ਜਿਹੜੀ ਕੁੜੀ ਦਾ ਜੀ ਕਰਦਾ ਕਪੜੇ ਲਾ ਕੇ ਪਾਸੇ ਰੱਖ ਲਿੰਦੀ ਹੈ ਤੇ ਕੀ ਇੱਜ਼ਤ ਵਾਲੀ ਗੱਲ ਸਾਰਾ ਪੰਜਾਬ ਉੱਜੜ ਜੇ ਜੋ ਮਰਜ਼ੀ ਹੋ ਜੇ ਪਰ ਇਹਨਾਂ ਨੂੰ ਸਤਾ ਦੀ ਬੋਲੋ ਨਾ ਨਾ ਦੇ ਉਲਟ ਕੀ ਪ੍ਰਵਾਸੀ ਕਿਉਂ ਪੰਜਾਬ ਤੋਂ ਬਾਹਰ ਇਹਨਾਂ ਨੂੰ ਕਹ ਬੋਲੋ ਇੱਕ ਕਲਬ ਸੋ ਗੰਦ ਪਾਉਣ ਵਾਲੇ ਇਹ ਤਿੰਨ ਚਾਰ ਪਾਰਟੀਆਂ ਨੇ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ ਪਰ 2027 ਦੇ ਵਿੱਚ ਆਪਾਂ ਠੱਲ ਪਾਵਾਂਗੇ ਇਹਨਾਂ ਨੂੰ ਪਾਵਾਂਗੇ ਪੰਜਾਬ ਦੀ ਨਵੀਂ ਪਾਰਟੀ ਜਿਹੜੀ ਆਈ ਅਸੀਂ ਤਾਂ ਇਸ ਦੇ ਉਲਟ ਚੱਲਾਂਗੇ ਕਿ ਅਸੀਂ ਪ੍ਰਵਾਸੀ ਪੀਆਰ ਨਹੀਂ ਹਾਂ ਪੰਜਾਬ ਦੇ ਅੰਦਰ ਆ ਗੰਦ ਨੂੰ ਰੋਕਣਾ ਪੰਜਾਬ ਦੇ ਅੰਦਰ ਸਤਿ ਸ਼੍ਰੀ ਅਕਾਲ ਆਰਮੀ ਟੀਵੀ ਤੇ ਤੁਹਾਨੂੰ ਦੇਖ ਰਹੇ ਹਾਂ ਮੈਂ ਹਾਂ ਜਸਕਰੇਵਾਲ ਉਮੀਦ ਕਰਦਾ ਠੀਕ ਠਾਕ ਹੋਵੋਗੇ ਪਿਛਲੇ ਦਿਨਾਂ ਤੋਂ ਜੋ ਐਪੀਸੋਡ ਪੰਜਾਬ ਦੇ ਵਿੱਚ ਵਾਪਰ ਰਿਹਾ ਉਸ ਨੂੰ ਲੈ ਕੇ ਵੱਖ-ਵੱਖ ਸੋਸ਼ਲ ਮੀਡੀਆ ਤੇ ਉਹ ਜੋ ਆਪਣੀਆਂ ਵੀਡੀਓਜ਼ ਪਾਉਂਦੇ ਨੇ ਉਹਨਾਂ ਦੇ ਵੱਲੋਂ ਮੁਆਫੀਆਂ ਸਾਹਮਣੇ ਆ ਰਹੀਆਂ ਨੇ ਕਿਉਂਕਿ ਅਮਰਪਾਲ ਸਿੰਘ ਮੈਰੋ ਹੋਰਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਅਮਰਪਾਲ ਸਿੰਘ ਮੈਰੋ ਦੇ ਦੋ ਸਾਥੀ ਜਿਹੜੇ ਨੇ ਉਹ ਪੁਲਿਸ ਹਿਰਾਸਤ ਦੇ ਵਿੱਚ ਨੇ ਅਮਰਪਾਲ ਮੈਰੋ ਦੀ ਭਾਲ ਜਾਰੀ ਹੈ ਉਸਤੇ ਘਰ ਦੇ ਵਿੱਚ ਜਿਹੜੇ ਹੈਗੇ ਨੇ ਉਹ ਛਾਪੇਮਾਰੀ ਵੀ ਹੋ ਰਹੀ ਹੈ ਇਹ ਕੇਸ ਐਡਵੋਕੇਟ ਹਰਪਾਲ ਸਿੰਘ ਖਾਰਾਹੋਰਾ ਕੋਲੇ ਖਾਰਾ ਸਾਹਿਬ ਸਾਡੇ ਨਾਲ ਨੇ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਸਵਾਗਤ ਕਰੀਏ ਫਿਰ ਅਗਲੀ ਗੱਲਬਾਤ ਬਦائیں ਖਾਰਾ ਸਾਹਿਬ ਸਵਾਗਤ ਆਰਾ ਮੀ ਟੈlevision ਤੇ ਸਤਿ ਸ਼੍ਰੀ ਅਕਾਲ ਜੀ ਖਾਰਾ ਸਾਹਿਬ ਜੋ ਐਪੀਸੋਡ ਵਾਪਰੇ ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਪਰਸੋਂ ਇਸ ਦੇ ਵਿੱਚ ਮੈਂ ਬਾਹਰ ਸੀ ਮੇਰੀ ਸੀਟ ਤੋਂ ਜਿਹੜੇ ਲੜਕੇ ਨੇ ਰੰਜੋਤ ਸਿੰਘ ਭੁੱਲਰ ਮਨਦੀਪ ਅਰਸ਼ ਸ਼ਰਮਾ ਆਪਣੀ ਸੀਟ ਸਾਰੀ ਪੇਸ਼ ਹੋ ਗਈ ਸੀ ਜਿਹੜਾ ਅੱਜ ਮੈਂ ਅੱਜ ਪੇਸ਼ ਹੋਣ ਵਾਸਤੇ ਵਿੱਚ ਆ ਕੇ ਤਾਂ ਇਸ ਦੇ ਵਿੱਚ ਕੀ ਹੈ ਕਿ 8 ਤਰੀਕ ਦੀ ਗੱਲ ਘਟਨਾ ਬਣਾਉਂਦੇ ਰ 9 ਤਰੀਕ ਨੂੰ ਉਹ ਲੜਕੀ ਘਰੋਂ ਜਾਂਦੀ ਤੇ 12 ਤਰੀਕ ਦੀ ਐਫ ਆਈ ਆਰ ਡੈੱਡ ਬੋਡੀ ਤੋਂ ਬਾਅਦ 3 ਦਿਨ ਉਹ ਪਰਿਵਾਰ ਕੀ ਕਰਦਾ ਰਿਹਾ ਤਿੰਨ ਦਿਨ ਇਨਫੋਰਮੇਸ਼ਨ ਪੁਲਿਸ ਨੂੰ ਨਹੀਂ ਦਿੱਤੀ ਨਾ ਕੋਈ ਕਾਰਵਾਈ ਹੋਈ ਹੁਣ ਉਹ ਲੜਕੀ ਦੇ ਬ੍ਰਦਰ ਦਾ ਕੀ ਬਿਆਨ ਹੈ ਲੜਕੀ ਦਾ ਬ੍ਰਦਰ ਇੱਕ ਨਿੱਕੇ ਜਿਹੇ ਕੌਂਦੀ ਆਈ ਹੈ ਇੱਕ ਵੀਡੀਓ ਜੇਚੋ ਕਹਿ ਰਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਸਾਨੂੰ ਪਤਾ ਹੀ ਕੁਝ ਨਹੀਂ ਇਹ ਜੋ ਹੋਇਆ ਕੀ ਐਫ ਆਈ ਆਰ ਦੇ ਵਿੱਚ ਕੀ ਲਿਖਾਇਆ ਹੈ ਕਿ ਇੱਕ ਅਮਰਤਪਾਲ ਨਾਮ ਦੇ ਬੰਦੇ ਦਾ ਮੋਬਾਈਲ ਆਇਆ ਉਸ ਆਦਮੀ ਦਾ ਮੋਬਾਈਲ ਆਇਆ ਘਰੇ ਆਇਆ ਹੁਣ ਮੈਨੂੰ ਦੱਸੋ ਇੱਕ ਕਿੱਡੀ ਗਲਤ ਐਫ ਆਈ ਆਰ ਜਿਹੜਾ ਬੰਦਾ ਉਹਨੂੰ ਸਾਲ 2 ਸਾਲ ਤੋਂ ਲਗਾਤਾਰ ਸਮਝਾ ਰਿਹਾ ਹੈ ਉਹਨੂੰ ਫੇਸਬੁੱਕ ਤੇ ਕਹਿ ਰਿਹਾ ਕੁੜੀਏ ਤੂੰ ਕੰਮ ਨਹੀਂ ਕਰਨਾ ਉਹ ਬੰਦਾ ਘਰੇ ਆਊਗਾ ਉਹ ਆਪਦੀ ਸ਼ਕਲ ਵਿਖਾ ਕੇ ਜਾਊਗਾ ਇਹਨਾਂ ਨੂੰ ਕਿਉਂਕਿ ਇਹਨਾਂ ਦੇ ਕੋਲ ਕੋਈ ਆਈ ਵਿਟਨੈਸ ਨਹੀਂ ਇਹ ਇੱਕ ਬਲਾਈਂਡ ਮਰਡਰ ਹੈ ਬਲਾਈਂਡ ਮਰਡਰ ਨੂੰ ਹੁਣ ਪ੍ਰੂਫ ਕਰਨ ਦੇ ਲਈ ਇਹਨਾਂ ਨੇ ਅਮਰਤਪਾਲ ਦੀ ਜਿਹੜੀ ਉਹ ਸ਼ਕਲ ਦਿਖਾਤੀ ਹੁਣ ਉਹਦਾ ਫਾਦਰ ਕਹਿ ਰਿਹਾ ਜਾਂ ਪਰਿਵਾਰ ਕਹਿ ਰਿਹਾ ਕਿ ਸਾਡੇ ਘਰੇ ਆਇਆ ਉਹ ਕਿਉਂ ਆਊਗਾ ਜਿਸ ਬੰਦੇ ਨੇ ਜੇ ਇਹ ਕੰਮ ਕਰਨਾ ਹੈ ਕਿ ਉਹਦੇ ਘਰੇ ਚ ਕੀ ਉਹ ਕੁੜੀ ਜਿਹੜੀ ਉਸ ਦੇ ਵਿੱਚ ਮਰੀ ਹੈ ਕਿ ਉਹ ਕੁੜੀ ਉਹ ਬੰਦੇ ਨੂੰ ਜਾਣਦੀ ਨਹੀਂ ਕਿ ਉਹ ਕੁੜੀ ਉਹਦੇ ਨਾਲ ਕਾਰ ਤੇ ਜਾਊਗੀ ਡਾਊਟ ਕ੍ਰੀਏਟ ਹੋ ਰਿਹਾ ਇਹਨਾਂ ਦੀ ਐਫ ਆਈ ਆਰ ਦੇ ਉੱਪਰ 3 ਦਿਨ ਦੀ ਐਫ ਆਈ ਆਰ ਡਿਲੇ ਬੰਦੇ ਦਾ ਘਰੇ ਆਉਣਾ ਉਹਦਾ ਨਾਮ ਲਿਖਣਾ ਇਹ ਪੌਸਿਬਲ ਨਹੀਂ ਇਸ ਕੇਸ ਦੇ ਵਿੱਚ ਹੈ ਇਹ ਇੱਕ ਬਲਾਈਂਡ ਮਟਰ ਹੈ ਜਿਹੜਾ ਫਰਦਰ ਇਨਵੈਸਟੀਗੇਸ਼ਨ ਚ ਹੈ ਮੈਟਰ ਆਫ ਐਵੀਡੈਂਸ ਹੈ ਐਵੀਡੈਂਸ ਇਹਨਾਂ ਕੋਲ ਕੋਈ ਹੈ ਨਹੀਂ ਸੋ ਜੋ ਹੁਣ ਬਿਆਨ ਆ ਰਹੇ ਨੇ ਉਹ ਅਜੇ ਅੰਡਰ ਪ੍ਰੈਸ਼ਰ ਆਫ ਦਾ ਪੁਲਿਸ ਹੈ ਪੁਲਿਸ ਆਪ ਦੇ ਜਰੂ ਉਹਦੇ ਕੋਲ ਮਲਜ਼ਮ ਹੁੰਦੇ ਨੇ ਤਾਂ ਜੋ ਉਹ ਸਟੇਟਮੈਂਟ ਮਲਜ਼ਮਾਂ ਦੀ ਲਾਈ ਜਾਂਦੀ ਜਾਂ ਉਹਨਾਂ ਤੇ ਕਹਾਇਆ ਜਾਂਦਾ ਅਦਾਲਤਾਂ ਦੇ ਅੰਦਰ ਜਾਂ ਦਫਾ ਸਤਾਈ ਦੇ ਅੰਦਰ ਜੋ ਐਵੀਡੈਂਸ ਆਉਂਦੀ ਹੈ ਉਹ ਅੰਡਰ ਪ੍ਰੈਸ਼ਰ ਆਫ ਦਾ ਪੁਲਿਸ ਆ ਉਹ ਮੰਨਣ ਯੋਗ ਨਹੀਂ ਹੁੰਦੀ ਅਦਾਲਤਾਂ ਦੇ ਅੰਦਰ ਮੰਦੇ ਉਹ ਮੰਨਣਯੋਗ ਨਹੀਂ ਪਰ ਅਮਰਪਾਲ ਸਿੰਘ ਮੈਰੋ ਹੋਰਾਂ ਦਾ ਸਾਹਮਣੇ ਆਉਣਾ ਅਮਰਪਾਲ ਸਿੰਘ ਮੈਰੋ ਹੋਰਾਂ ਦੇ ਵੱਲੋਂ ਕਬੂਲਨਾਮਾ ਕਰ ਲੈਣਾ ਹਾਲਾਂਕਿ ਇਹ ਚੀਜ਼ ਨਹੀਂ ਕਬੂਲੀ ਗਈ ਕਿ ਅਸੀਂ ਮਰਡਰ ਕੀਤਾ ਜਾਂ ਨਹੀਂ ਕੀਤਾ ਪਰ ਇਹ ਕਬੂਲਨਾਮਾ ਕਰਨਾ ਕਿ ਸਾਡੀ ਗੱਡੀ ਮਿਲਦੀ ਆ ਸਾਡੇ ਸਿੰਘ ਜਿਹੜੇ ਹੈਗੇ ਸਿੰਘਾਂ ਦਾ ਜਿਹੜਾ ਹੈਗਾ ਮਿਲਦਾ ਹੈ ਕਿ ਉਹ ਉੱਥੇ ਮੌਜੂਦ ਸੀ ਜਾਂ ਉੱਥੇ ਸਨ ਤਾਂ ਇਹ ਚੀਜ਼ਾਂ ਫਿਰ ਕਬੂਲ ਲੈਂਗੇ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਜੇਕਰ ਜਾਣਾ ਹੀ ਆ ਤਾਂ ਫਿਰ 5-7 ਨੂੰ ਮੈਨੂੰ ਪਤਾ 5-7 ਸਾਲ ਜੇਲ੍ਹ ਹੋਣੀ ਹੈ ਜੇ ਜਾਣਾ ਹੀ ਤਾਂ ਫਿਰ 5-7 ਸਾਲ ਨੂੰ ਜਿਹੜਾ ਹੈਗਾ ਛਟਕਾ ਕੇ ਹੀ ਕਿਉਂ ਨਾ ਜਾਇ ਜਾਵੇ ਜੇ 5-7 ਨੂੰ ਨਾਲ ਲੈ ਕੇ ਇਹ ਚੀਜ਼ ਸਾਰੇ ਐਪੀਸੋਡ ਨੂੰ ਕਿਵੇਂ ਦੇਖਦੇ ਹੋ ਦੇਖੋ ਇਸ ਜਿਹੜੀ ਐਪੀਸੋਡ ਹੁਣ ਚੱਲ ਰਹੇ ਨੇ ਇਹ ਸਾਰੇ ਡਾਊਟ ਕ੍ਰੀਏਟ ਕਰ ਰਹੇ ਨੇ ਕਿਉਂਕਿ ਪੰਜਾਬ ਦੀ ਪੁਲਿਸ ਦੇ ਉੱਪਰ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ ਜਿਨ੍ਹਾਂ ਕਤਲ ਜਿਹੜੇ ਜਿਨ੍ਹਾਂ ਮਰਡਰ ਥਾਣਿਆਂ ਚ ਹੋਏ ਨੇ ਇੱਕ ਬੰਦਾ ਨਹੀਂ ਫੜਿਆ ਗਿਆ ਉਹ ਘਰਿਆਣੇ ਵਾਲੇ ਵਿਚਾਰੇ ਰੋਂਦੇ ਫਿਰਦੇ ਨੇ ਯਾਰ ਕਿਹੜੀ ਸ਼ਰਮ ਵਾਲੀ ਗੱਲ ਹੈ ਉਸ ਤੋਂ ਪਹਿਲਾਂ ਮਰਡਰ ਹੁੰਦਾ ਥਾਣੇ ਦੇ ਅੰਦਰ ਨਹੀਂ ਬੰਦੇ ਫੜੇ ਗਏ ਇੱਕ ਬੰਦੇ ਦੀ ਪੱਗ ਲਾ ਕੇ ਇਹਨੂੰ ਕੁੱਟਿਆ ਜਾਂਦਾ ਇੱਥੇ ਬਠਿੰਡੇ ਦੇ ਵਿੱਚ ਸ਼ਰੇਆਮ ਕੋਈ ਐਕਸ਼ਨ ਨਹੀਂ ਲਿਆ ਉਸ ਪੁਲਿਸਤ ਮੁਲਾਜ਼ਮ ਦੇ ਖਿਲਾਫ ਇਹ ਵੀ ਕੋਈ ਪਤਾ ਨਹੀਂ ਕਿ ਵੀਡੀਓ ਆਡੀਓ ਸਾਰੀਆਂ ਕੋਈ ਆਪ ਹੀ ਬਣਵਾ ਰਿਆ ਹੋਵੇ ਅਸੀਂ ਕਿਵੇਂ ਕਹੀਏ ਕਿ ਇਹ ਇਹਨਾਂ ਦਾ ਇਹ ਨਹੀਂ ਪਤਾ ਕਿ ਸਰਕਾਰ ਦਾ ਕੀ ਇੱਕ ਨਿਹੰਗ ਚਿਹਰਾ ਹੈ ਉਹਨੂੰ ਮਾਰ ਕੇ ਵੋਟਾਂ ਲੈਣ ਦੇ ਲਈ ਸ਼ਾਇਦਾਂ ਤਾਂ ਕਾਉਂਟਰੀ ਹੋ ਜੇ ਕਿਉਂਕਿ ਪੰਜਾਬ ਪੁਲਿਸ ਦੇ ਉੱਪਰ ਹਮੇਸ਼ਾ ਹੀ ਇੱਕ ਡਾਊਟ ਕ੍ਰੀਏਟ ਕਰਨ ਵਾਲੀ ਸੂਈ ਰਹੀ ਹੈ ਇਹਨਾਂ ਨੇ 25000 ਮੁੰਡਾ ਫੇਕ ਇਨਕਾਊਂਟਰ ਚ ਮਾਰਤਾ ਅੱਜ ਤੱਕਰ ਅਦਾਲਤਾਂ ਉਹਨਾਂ ਨੂੰ ਸਜ਼ਾ ਕਰਦੀਆਂ ਪਈਆਂ ਅੱਜ ਪੁਲਿਸ ਰਾਜ ਆ ਪੰਜਾਬ ਦੇ ਅੰਦਰ ਜੰਗਲ ਰਾਜ ਆ ਪੰਜਾਬ ਦੇ ਅੰਦਰ 100 ਚੋਂ 95 ਜਿਹੜੇ ਅਫੀਸਰ ਨੇ ਪੁਲਿਸ ਅਫਸਰ ਨੇ 95 ਦੇ 95 ਇਸੇ ਕੰਮ 'ਚ ਲੱਗੇ ਹੋਏ ਰੇ ਕਿ ਕਿਸ ਤਰੀਕੇ ਨਾਲ ਤਰੱਕੀ ਮਿਲੇ ਅਸੀਂ ਗੋਲੀ ਮਾਰ ਕੇ ਯਾਰ ਜਿੱਥੇ ਆ ਗੋਲੀਆਂ ਚੱਲੀਆਂ ਸੀ ਬਾਬਲ ਕਲਾ ਆਲੀਆਂ ਇਹ ਸਰਕਾਰ ਤੋਂ ਵੀ ਚੋ ਸੁਖਬੀਰ ਗਵਾਦਲ ਦੇ ਖਿਲਾਫ ਚਲਾਨ ਪੇਸ਼ ਨਹੀਂ ਹੋਇਆ ਜਿੱਥੇ ਕੰਮ ਕਰਨਾ ਹੈ ਜਿਹੜੇ ਬੰਦੇ ਫੜਨੇ ਨੇ ਉਹ ਨਹੀਂ ਫੜਨੇ ਪੁਲਿਸ ਖੁਦ ਫੇਕ ਐਨਕਾਊਂਟਰ ਕਰਦੀ ਆ ਬੰਦੇ ਨਹੀਂ ਫੜੇ ਆਪ ਕਤਲ ਕਰਦੀ ਆ ਬੰਦੇ ਨਹੀਂ ਫੜੇ ਹੁਣ ਤੁਸੀਂ ਮੈਨੂੰ ਦੱਸੋ ਜਦੋਂ ਇਹ ਲੇਡੀ ਇਹੋ ਜਿਹੀਆਂ ਪੋਸਟਾਂ ਪਾਉਂਦੀ ਹੁੰਦੀ ਸੀ ਕੀ ਪੁਲਿਸ ਪ੍ਰਸ਼ਾਸਨ ਦੇ ਕੋਲ ਕਿਸੇ ਐਕਟ 'ਚ ਕੋਈ ਪ੍ਰੋਵੀਜ਼ਨ ਨਹੀਂ ਆਈਡੀ ਖਤਮ ਹੋ ਸਕਦੀ ਸੀ ਉਹਨੂੰ ਬਲੌਕ ਕੀਤਾ ਜਾ ਸਕਦਾ ਸੀ ਪਬਲਿਕ ਨਿਊਸੈਂਸ ਆ ਉਹਨੂੰ ਬੰਦ ਕੀਤਾ ਜਾ ਸਕਦਾ ਸੀ ਯਾਰ ਮਜ਼ਾਕ ਬਣਾ ਛੱਡਿਆ ਪੰਜਾਬ ਦੇ ਵਿੱਚ ਸਭ ਤੋਂ ਵੱਧ ਗੰਦ ਪਾਉਣ ਵਾਲੀ ਹੈ ਪੰਜਾਬ ਸਰਕਾਰ ਤੁਸੀਂ ਜੇ ਕੋਈ ਬੰਦਾ ਹੁਣ ਤੁਸੀਂ ਜੋ ਅਮਰਪਾਲ ਦੀਆਂ ਚੁੱਕੇ ਉਹਦੀ ਉਹ ਜਿਹੜੇ ਬੰਦ ਕਰਨ ਲੱਗੇ ਹੋ ਉਹਨਾਂ ਦੇ ਕਾਊਂਟ ਬੰਦ ਕਰਨ ਲੱਗੇ ਹੋ ਉਹ ਬੰਦ ਕਰਤੇ ਉਹਨਾਂ ਦੀਆਂ ਆਈਡੀਆਂ ਬੰਦ ਕਰਤੀਆਂ ਤੇ ਜੇ ਪਹਿਲਾਂ ਇਸੇ ਲੇਡੀ ਦੀ ਆਈਡੀ ਤੇ ਕਾਊਂਟ ਬੰਦ ਕੀਤੇ ਜਾਂਦੇ ਕਿਉਂ ਪੰਜਾਬ 'ਚ ਗੰਦ ਪੈਂਦਾ ਕਿਉਂ ਪੰਜਾਬ 'ਚ ਮਰਡਰ ਹੁੰਦਾ ਏ ਉਦੋਂ ਨਹੀਂ ਤੁਹਾਨੂੰ ਪਤਾ ਲੱਗਦਾ ਤੁਸੀਂ ਜੋ ਜਾਦਾ ਤੁਹਾਡੇ ਕੋਲ ਐਕਟ 'ਚ ਪ੍ਰੋਵੀਜ਼ਨ ਹੈਣੀ ਜਾ ਤੁਸੀਂ ਕਹੋ ਕਿ ਤੁਹਾਨੂੰ ਇਸ ਗੱਲ ਬਾਰੇ ਨੌਲੇਜ ਹੀ ਐ ਨਹੀਂ ਤੁਹਾਡੇ ਇੰਨੇ ਤੁਹਾਡੇ ਪੜ੍ਹੇ ਲਿਖੇ ਬੰਦੇ ਨੇ ਤੁਹਾਡੇ ਸਾਰਾ ਆਈਟੀ ਸੈੱਲ ਚੱਲਦਾ ਹੈ ਤੁਹਾਨੂੰ ਸਾਰੀ ਨੌਲੇਜ ਐ ਪੰਜਾਬ ਦੇ ਅੰਦਰ ਇਹੀ ਹਾਲਾਤ ਸੀ ਜਦੋਂ ਸੂਰੀ ਗਾਲਾਂ ਕੱਢਦਾ ਹੁੰਦਾ ਸੀ ਉਹ ਕਹਿੰਦਾ ਹੁੰਦਾ ਸਿੱਖਾਂ ਦੀਆਂ ਕੁੜੀਆਂ ਚੁੱਕ ਲੋ ਉਦੋਂ ਨਹੀਂ ਕੁਝ ਕੀਤਾ ਉਹਦੇ ਬਿਆਨਾਂ ਨੂੰ ਬੰਦ ਨਹੀਂ ਕੀਤਾ ਜਦੋਂ ਕਤਲ ਹੁੰਦਾ ਉਸ ਤੋਂ ਬਾਅਦ ਸਿੱਖਾਂ ਨੂੰ ਘੁਟਣਾ ਮਾਰਨਾ ਸ਼ੁਰੂ ਕਰਤਾ ਚੁੱਕੇ ਇਹੀ ਹਾਲਾਤ ਹੁਣ ਨੇ ਗੱਲ ਇੱਥੇ ਤੱਕ ਪਹੁੰਚੀ ਕੋ ਗੱਲ ਕਤਲ ਤੱਕ ਪਹੁੰਚੀ ਕੋ ਜਿਵੇਂ ਤੁਸੀਂ ਵੀ ਗੱਲ ਕਰ ਰਹੇ ਹੋ ਕਿ ਪਹਿਲਾਂ ਉਹਨਾਂ ਨੇ ਵੀ ਸਮਝਾਇਆ ਵੀ ਗਿਆ ਕਿਹਾ ਵੀ ਗਿਆ ਇੱਥੋਂ ਤੱਕ ਕਿਉਂ ਪਹੁੰਚ ਕੀ ਮੰਨਦੇ ਹੋ ਕਿ ਜੇਕਰ ਜਿਵੇਂ ਤੁਸੀਂ ਗੱਲ ਕਰੀਆ ਕਿ ਪਹਿਲੀ ਬੰਦ ਕੀਤਾ ਹੁੰਦਾ ਤਾਂ ਹੋ ਸਕਦਾ ਕਿ ਇਹ ਗੱਲ ਤੱਕ ਨਾ ਪਹੁੰਚ ਦੇਖੋ ਪੰਜਾਬ ਦੇ ਅੰਦਰ ਹੁਣ ਵੀ ਤੁਸੀਂ ਦੇਖੋ ਫੇਸਬੁੱਕ ਦੇਖੋ ਕਿਸੇ ਦਾ ਕੋਈ ਬੱਚਾ 10 ਸਾਲ ਦਾ ਕੋਈ ਕੁੜੀ ਹੈ ਕੋਈ ਲੜਕਾ ਹੈ ਕੋਈ ਉਹਨਾਂ ਨੇ ਅੱਗੇ ਡਿਵੈਲਪ ਹੋਣਾ ਹੈ ਤੇ ਸੋਸ਼ਲ ਮੀਡੀਆ ਦੇ ਅੰਦਰ ਪੰਜਾਬ ਦੇ ਅੰਦਰ ਕੁਝ ਲੋਕਾਂ ਨੇ ਇਹਨਾਂ ਗੰਦ ਪਾਇਆ ਮੈਂ ਕਹੂੰਗਾ ਉਹ ਬੰਦੇ ਉਹਨਾਂ ਦੇ ਤੁਸੀਂ ਕਿਉਂ ਨਹੀਂ ਬੰਦ ਕਰਦੇ account ਬੰਦ ਕਰਦੇ ਉਹ ਅਸੁੱਤੀ ਹੋਈ ਹੈ ਪੁਲਿਸ ਇਹ ਸੁਤੀ ਹੋਈ ਹੈ ਸਰਕਾਰ ਕੋਈ ਸਾਡੇ ਪੰਜਾਬ ਦੇ ਲੋਕਾਂ ਨੇ ਵੀ ਸ਼ਰਮ ਲਾ ਛੱਡੀ ਯਾਰ ਮੈਂ ਵੇਖਦਾ ਨੌਜਵਾਨ ਕੁੜੀਆਂ ਨੇ ਯਾ ਰੀਲਾਂ ਪਾਈ ਜਾਂਦੀਆਂ ਨੇ ਯਾਰ ਕੀ ਰੀਲ ਪਾਉਣ ਦੇ ਨਾਲ ਬੰਦੇ ਦੀ ਫਿਤਰਤ ਜਿਆਦੀ ਅੱਗੇ ਜਾਂਦੀ ਆ ਯਾਰ ਕਿੱਥੇ ਤਾਂ ਇੱਕ ਸਟੇਟ ਕੰਪੀਟੀਸ਼ਨ ਕਰਦੀ ਸੀ ਕਿੱਥੇ ਲੋਕਾਂ ਨੇ ਰਾਈਜ਼ ਹੋਣਾ ਅੱਗੇ ਸਟਰਗਲ ਕਰਕੇ ਰਾਈਜ਼ ਹੋਣਾ ਤੇ ਕਿੱਥੇ ਅਸੀਂ ਯਾਰ ਆਪਦੀਆਂ ਧੀਆਂ ਭੈਣਾਂ ਦੀਆਂ ਰੀਲਾਂ ਪੈਂਦੀਆਂ ਨੇ ਤੇ ਉਹ ਪਿੱਛੋਂ ਉਹ ਰੀਲਾਂ ਤੇ ਥੋੜੇ ਚਿਰ ਬਾਅਦ ਹੀ ਲੋਕ ਬਕਵਾਸ ਕਰਦੇ ਨੇ ਉਸ ਦੇ ਉੱਪਰ ਯਾਰ ਤੁਸੀਂ ਮੰਨਦੇ ਹੋ ਇਹ ਚੀਜ਼ ਇਫੈਕਟ ਛੱਡਦੀ ਹੈ ਦੇਖੋ ਇਸ ਦਾ ਇਫੈਕਟ ਬਹੁਤ ਸੋਸਾਇਟੀ ਤੇ ਗਲਤ ਹੋ ਰਿਹਾ ਹੈ ਜਾਂ ਤਾਂ ਐਕਟ ਵਿੱਚ ਪ੍ਰੋਵੀਜ਼ਨ ਨਾ ਹੋਵੇ ਪਬਲਿਕ ਨਿਊਸੈਂਸ ਤਾਂ ਹੈ ਕਾਨੂੰਨ ਕੀ ਕਹਿੰਦਾ ਕਾਨੂੰਨ ਕਹਿੰਦਾ ਇਹਨੂੰ ਬੰਦ ਕਰ ਸਕਦੇ ਹੋ ਤੁਸੀਂ ਆਈਡੀ ਸਾਰੀ ਉਹਨਾਂ ਦੀ ਬੰਦ ਕਰ ਸਕਦੇ ਹੋ ਪਤਾ ਜਿੱਥੇ ਪਬਲਿਕ ਨਿਊਸੈਂਸ ਹੈ ਗੰਦ ਪੈ ਰੇ ਸੋਸਾਇਟੀ ਜੀ ਨੂੰ ਬੰਦ ਕਰਨਾ ਸਰਕਾਰ ਦਾ ਫਰਜ ਬਣਦਾ ਹੈ ਇਹ ਥੋੜਾ ਹੁੰਦਾ ਹੁੰਦਾ ਯਾਰ ਕਿ ਤੁਸੀਂ ਇੰਨਾ ਗੰਦ ਬਕਵਾਸ ਕਰੋ ਉੱਤੇ ਬੈਠ ਕੇ ਕਰੋ ਬਕਵਾਸ ਇੰਨੀ ਜਿਆਦਾ ਕਰਨੀ ਉਦੋਂ ਸਰਕਾਰ ਨੇ ਰੋਕਣਾ ਨਹੀਂ ਬਾਅਦ ਦੇ ਵਿੱਚ ਜਦੋਂ ਕੋਈ ਮਰਡਰ ਹੋ ਜਾਂਦਾ ਹੈ ਬਾਅਦ ਚ ਆਪਾਂ ਲੋਕਾਂ ਨੂੰ ਮਾਰਨ ਤੌਰ ਤੇ ਪੈਨੇ ਆ ਹੁਣ ਮੈਨੂੰ ਲੱਗਦਾ ਕਿ ਹੁੰਦਾ ਫੇਕ ਇਨਕਾਊਂਟਰ ਕਰਨਗੇ ਕਿਉਂਕਿ ਫੇਕ ਇਨਕਾਊਂਟਰ ਜੇ ਮਸ਼ਹੂਰ ਆ ਪੰਜਾਬ ਪੁਲਿਸ ਇਹਦਾ ਸ਼ੁਰੂ ਤੋਂ ਲੈ ਕੇ ਹਸਾਬ ਰਿਹਾ ਹੈ ਕੋਈ ਸਾਡੀ ਜਿਹੜੀ ਇਹ ਪੰਜਾਬ ਸਰਕਾਰ ਹੈ ਇਹ ਇਸੇ ਨਿਸ਼ਾਨੇ ਤੇ ਹੀ ਹੁੰਦੀ ਹੈ ਇਹਨਾਂ ਨੇ ਫੀਕ ਇੰਕਾਉਂਟਰ 2 ਸਾਲ ਢਾਈ ਤੇ 3 3.5 ਸਾਲ ਚ ਕੀਤੇ ਬਹੁਤ ਨੇ ਇਹਨੂੰ ਕਿਵੇਂ ਕਹੋਗੇ ਕਿਉਂਕਿ ਇੱਕ ਗੱਲ ਨੌਬਤ ਆਉਣ ਤੱਕ ਸਾਡੀਆਂ ਸਰਕਾਰਾਂ ਦਾ ਬਹੁਤ ਜ਼ਿਆਦਾ ਹੱਥ ਹੈ ਸੋਸਾਇਟੀ ਨੂੰ ਖਰਾਬ ਕਰਨਾ ਬੱਚਿਆਂ ਤੇ ਇਫੈਕਟ ਪੈਣਾ ਇਹਨੂੰ ਬੰਦ ਕਰਨਾ ਚਾਹੀਦਾ ਹੈ ਜੇ ਕਿ ਇਹੋ ਜੀ ਵਰਗਰ ਪਾਸ਼ਾ ਬੋਲਦਾ ਹੈ ਤੇ ਉਹਦੇ ਉਲਟ ਐਕਸ਼ਨ ਲਾਓ ਜਾਂ ਤੁਹਾਨੂੰ ਪਤਾ ਨਹੀਂ ਜਾਂ ਤੁਹਾਨੂੰ ਲਾ ਬਾਰੇ ਤੁਸੀ ਨੌਲੇਜ ਨਹੀਂ ਤੁਹਾਨੂੰ ਜੇਕਰ ਇਹ ਚੀਜ਼ਾਂ ਸਾਬਤ ਹੋ ਜਾਂਦੀਆਂ ਮਨਪਾਲ ਸਿੰਘ ਤੇ ਮਨਪਾਲ ਸਿੰਘ ਦੇ ਸਾਥੀਆਂ ਉਤੇ ਤਾਂ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਉਹਨੂੰ ਰਹਿਣਾ ਪੈ ਸਕਦਾ ਨਹੀਂ ਦੇਖੋ ਪਹਿਲੀ ਗੱਲ ਤਾਂ ਇਹ ਚਲਾਨ ਤਿਕਰਤਾ ਕੋਈ ਗੱਲ ਹੀ ਨਹੀਂ ਕਿਉਂਕਿ ਇਹਨਾਂ ਨੇ ਇੱਕ ਬੜੀ ਚਲਾਕੀ ਖੇਡੀ ਹੈ ਕਿ ਜਿਹੜਾ ਨੂੰ ਆਈ ਐਫ ਆਈ ਆਰ ਤੋਂ ਬਾਈ ਨੇਮ ਤੇ ਐਫ ਆਈ ਆਰ ਤੇ ਬੰਦਾ ਡੈਂਟੀਫਾਈ ਕਰਾਇਆ ਇਹਨਾਂ ਨੇ ਆਪਦੇ ਜਾਣ ਤੇ ਇਹਨਾਂ ਨੇ ਮਜ਼ਬੂਤੀ ਕੀਤੀ ਹੈ ਪਰ ਡਾਊਟ ਇਹ ਕ੍ਰੀਏਟ ਹੁੰਦਾ ਹੈ ਕਿ ਜਿਹੜਾ ਬੰਦਾ ਤੁਹਾਡੇ ਅਗੇਂਸਟ ਬੋਲਦਾ ਜਿਹੜਾ ਤੁਹਾਨੂੰ ਬੰਦ ਕਰਾਉਂਦਾ ਹੈ ਕੁੜੀ ਨੂੰ ਪਤਾ ਹੈ ਕਿ ਮੇਰੇ ਖਿਲਾਫ ਇਹ ਬੰਦਾ ਬੋਲਦਾ ਹੈ ਕਈ ਸਾਲਾ ਤੋਂ ਬੋਲ ਰਿਹਾ ਹੈ ਸਾਲ 2 ਸਾਲ ਤੋਂ ਉਸ ਬੰਦ ਉਹ ਬੰਦਾ ਘਰੇ ਕਿਉਂ ਆਊਗਾ ਤੇ ਉਸ ਬੰਦੇ ਨਾਲ ਕੁੜੀ ਜਾਏਗੀ ਕਿਉਂ ਜੇ 9 ਤਰੀਕ ਨੂੰ ਗਈ ਤੇ 12 ਤੱਕ ਇਹ ਪਰਿਵਾਰ ਚੁੱਪ ਕਿਉਂ ਰਿਹਾ ਇਸ ਪਰਿਵਾਰ ਨੇ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਸੋ ਉਹਦੇ ਬ੍ਰਦਰ ਦਾ ਬਿਆਨ ਆਉਣਾ ਕਿ ਸਾਨੂੰ ਕੁਝ ਨਹੀਂ ਪਤਾ ਪੁਲਿਸ ਨੂੰ ਪਤਾ ਹੈ ਇਹ ਗੱਲਾਂ ਨਾ ਸਾਰੀਆਂ ਮੈਨੇ ਰੱਖਦੀਆਂ ਹੁੰਦੀਆਂ ਨੇ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਇੱਕ ਚਰਚਾ ਅਖਾਰਾ ਸਾਹਿਬੇ ਵੀ ਚੱਲ ਰਹੀ ਹੈ ਕਿ ਜਿਵੇਂ ਉਸ ਤੋਂ ਬਾਅਦ ਅਮਰਪਾਲ ਮੈਰੋਂ ਹੋਰਾਂ ਦੀ ਜਿਹੜੀ ਵੀਡੀਓ ਆਉਂਦੀ ਉਸ ਤੇ ਵਿੱਚ ਉਹਦੇ ਵੱਲ ਚੇਤਾਵਨੀ ਦਿੱਤੀ ਜਾਂਦੀ ਆ ਕਿ ਇਹ ਇੱਥੋਂ ਤੱਕ ਕਿਹਾ ਜਾਂਦਾ ਕਿ ਪਾਰਕਿੰਗ ਇਕੱਲੇ ਬਠਿੰਡੇ ਨਹੀਂ ਪਾਰਕਿੰਗ ਤਾਂ ਉਹ ਪਾਰਕਿੰਗ ਤਾਂ ਜਿਹੜੀਆਂ ਨੇ ਹੋਰ ਵੀ ਬਹੁਤ ਨੇ ਤਾਂ ਇੱਕ ਸਵਾਲ ਇੱਕ ਤਪਕੇ ਦੇ ਵੱਲੋਂ ਇਹ ਵੀ ਚੁੱਕਿਆ ਜਾ ਰਿਹਾ ਕਿ ਫਿਰ ਇਸ ਤਰ੍ਹਾਂ ਦੇ ਨਾਲ ਮਾਰ ਕੇ ਕਿੰਨੇ ਕੁ ਨੂੰ ਚੁੱਪ ਕਰਵਾਇਆ ਜਾ ਸਕਦਾ ਨਹੀਂ ਮੈਂ ਇਸ ਇਸ਼ੂ ਤੇ ਤਾਂ ਨਹੀਂ ਕੁਝ ਕਹਿ ਸਕਦਾ ਪਰ ਮੈਂ ਇਹਨਾ ਜ਼ਰੂਰ ਕਹੂੰਗਾ ਕਿ ਅਜੇ ਕੋਈ ਵੀ ਇਹ ਗੱਲਾਂ ਅਦਾਲਤ ਚ ਐਡਮਿਸਿਬਲ ਹੈ ਨਹੀਂ ਕਿਉਂਕਿ ਅਦਾਲਤ ਦੇ ਅੰਦਰ ਜੇ ਕਿਸੇ ਨੇ ਕਨਫੈਸ਼ਨ ਕਰਨਾ ਹੈ ਤੇ ਕੋਈ ਸੈਪਰੇਟ ਐਪਲੀਕੇਸ਼ਨ ਲਾਉਣੀ ਹੈ ਕੋਰਟ ਨੇ ਟਾਈਮ ਦੇਣਾ ਹੈ ਉਹਨੂੰ ਕੋਰਟ ਨੇ ਟਾਈਮ ਦੇ ਕੇ ਕਹਿਣਾ ਕਿ ਤੈਨੂੰ ਟਾਈਮ ਦਿੱਤਾ ਤੇਰੀ ਮਰਜ਼ੀ ਹੈ ਜਾਂ ਨਹੀਂ ਅਦਾਲਤ ਇਸ ਚੀਜ਼ ਤੇ ਏਡੀ ਜਲਦੀ ਵਿਸ਼ਵਾਸ ਨਹੀਂ ਕਰਦੀ ਤੇ ਨਾ ਹੀ ਇਹ ਗੱਲਾਂ ਵਿਸ਼ਵਾਸ ਕਰਨਯੋਗ ਹੈ ਨੇ AI ਦੇ ਰਾਈ ਜੋ ਮਰਜੀ ਤੁਸੀਂ ਕਰ ਸਕਦੇ ਹੋ ਜਿੰਦੀ ਮਰਜੀ ਆਵਾਜ਼ ਕਢਾ ਸਕਦੇ ਹੋ ਇਹ ਤੱਕ ਬੇਚੁਕੀ ਗੱਲ ਹੈ ਕਿ ਆਪਾਂ ਕਹਿ ਦਈਏ ਕਿ ਜਿਹਦਾ ਮੂੰਹ ਹਿਲਦਾ ਬੋਲ ਰਿਹਾ ਹੈ ਇਹ ਗੱਲਾਂ ਅਦਾਲਤ 'ਚ ਮੰਨਣ ਯੋਗ ਨਹੀਂ ਕਿ ਅੰਡਰ ਪ੍ਰੈਸ਼ਰ ਆ ਪੁਲਿਸ ਹੈ ਜਾਂ ਪੁਲਿਸ ਕਸਟਡੀ 'ਚ ਹੈ ਜਾਂ ਬੰਦੇ ਦੀ ਬਾਹਰ ਵੀਡੀਓ ਆਡੀਓ ਕੋਈ ਬਣਾ ਰਿਹਾ ਹੈ ਇਹ ਜਦ ਤੱਕ ਅਦਾਲਤ 'ਚ ਬੰਦੇ ਪੇਸ਼ ਨਹੀਂ ਹੁੰਦੇ ਚਲਾਨ ਪੇਸ਼ ਨਹੀਂ ਹੁੰਦਾ ਅਗਰ ਉਹਨੇ ਇਹ ਕੰਮ ਕੀਤਾ ਹੈ ਤਾਂ ਉਹਦੇ ਕੋਲ ਕੋਰਟ ਅਦਾਲਤ ਟਾਈਮ ਦਿੰਦੀ ਹੈ ਵੀਡੀਓ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜਾ ਕੌਰ ਸ਼ਬਦ ਉਹਦੇ ਵੱਲੋਂ ਲਾਇਆ ਗਿਆ ਸੀ ਉਹ ਜਾਣਬੁੱਝ ਕੇ ਆਪਣੇ ਸ਼ਬਦ ਨਾਲ ਕੌਰ ਜਿਹੜਾ ਹੈਗਾ ਉਹ ਲਾਇਆ ਗਿਆ ਉਹ ਚੀਜ਼ ਤੇ ਵੀ ਬੜੇ ਇਤਰਾਜ਼ ਬੜੇ ਸਵਾਲ ਖੜੇ ਦੇਖੋ ਐਸ ਵਕਤ ਪੰਜਾਬ ਦੇ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਚੀਜ਼ ਲੱਗੀ ਹੋਈ ਹੈ ਸਿੱਖ ਕੌਮ ਤੇ ਹਮਲੇ ਕਰਨੇ ਇਹ ਹਮੜਾ ਹੁੰਦਾ ਇਹਨੂੰ ਹਮਲੇ ਰੋਸੀ ਹਮਲੇ ਹਮਲਾ ਸਮਝ ਨਹੀਂ ਰਹੇ ਜਦੋਂ ਇੱਕ ਕੌਰ ਲਬਜ ਲਿਖਿਆ ਗਿਆ ਤਾਂ ਵਰਡ ਦੇ ਵਿੱਚ ਇਹ ਸਾਬਤ ਕਰਨਾ ਹੈ ਕਿ ਸਿੱਖਾਂ ਦੀਆਂ ਕੁੜੀਆਂ ਇਹੋ ਜੀਆਂ ਨੇ ਵਹਿਦਾ ਸ਼ਰਮਸੀ ਲਾਈ ਹੋਈ ਕਾਫੀ ਲੋਕਾਂ ਨੇ ਸਾਡੇ ਚ ਪਰ ਇਹਨੂੰ ਪ੍ਰਮੋਟ ਕਰਨਾ ਨਾਲ ਲੈ ਕੇ ਪਿੱਛੇ ਜੇ ਵੀ ਸਿੱਖਾਂ ਪੱਗਾ ਬਣ ਕੇ ਬਾਹਰ ਜਿਵੇਂ ਇਹ ਬੰਦੇ ਸ਼ਿਵਸੈਨ ਵਾਲੇ ਫੜੇ ਗਏ ਸੀ ਗੁਰਦੁਆਰੇ ਤੇ ਹਮਲੇ ਕਰਨੇ ਖਾਲਸਤਾਨ ਦੇ ਨਾਂ ਲਿਖਣੇ ਨਾ ਸਿੱਖਾਂ ਦੇ ਲਾਉਣੇ ਬਠਿੰਡੇ ਹੀ ਹੋਇਆ ਨਾ ਜੀ ਕੀ ਖਾਲਸਤਾਨ ਦਾ ਕੰਤ ਤੇ ਨਾਂ ਲਿਖਿਆ ਗਿਆ ਤੇ ਉਹਨਾਂ ਦੇ ਇੱਕ ਸ਼ਿਵਸੈਨ ਵਾਲੇ ਹੀ ਬੋਲਿਆ ਕਿ ਫਲਾਣੇ ਦੇ ਕਹਿੰਦੇ ਮੈਂ ਲਿਖਿਆ ਇਹਨਾਂ ਨੂੰ ਤੁਸੀਂ ਕਿਵੇਂ ਕਹੋਗੇ ਇਹਨਾਂ ਦੀ ਸੋਚ ਸਾਡੇ ਪ੍ਰਤੀ ਕਿੰਨੀ ਗੰਦੀ ਹੈ ਆ ਮੁਖਸਰ ਵੇਖ ਲਓ ਤੁਸੀਂ ਸ਼ਰਿਆਮ ਉਹਨਾਂ ਨੂੰ ਕੁੱਟਿਆ 1980 78 81 ਵਾਲਾ ਟਾਈਮ ਹੈ ਕਿਉਂਕਿ ਹਿੰਦੁਸਤਾਨ ਦੀ ਹਕੂਮਤ ਕਿਤੇ ਵੀ ਨਹੀਂ ਚਾਹੁੰਦੀ ਕਿ ਸਿੱਖ ਜਿਹੜੇ ਉਹ ਉਹਨਾਂ ਨੂੰ ਅਸੀਂ ਬਖਸ਼ ਦਈਏ ਹਿੰਦੁਸਤਾਨ ਦੀ ਹਕੂਮਤ ਦਾ ਇੱਕੋ ਹੀ ਜੋਰ ਹੈ ਕਿਸ ਤਰੀਕੇ ਨਾਲ ਸਿੱਖਾਂ ਤੇ ਕਿਸੇ ਨਾ ਕਿਸੇ ਸਾਈਡ ਤੋਂ ਕੋਈ ਨਾ ਕੋਈ ਹਮਲਾ ਹੁੰਦਾ ਹੀ ਰਹੇ ਤਾਂ ਇਹ ਇੱਕ ਜਾਣਬੁੱਝ ਕੇ ਹੈ ਮੈਂ ਤਾਂ ਪਹਿਲਾਂ ਵੀ ਕਹਿਣਾ ਕਿ ਪ੍ਰਵਾਸੀਆਂ ਨੂੰ ਪੰਜਾਬ ਚ ਲਿਆ ਕੇ ਤੁਸੀਂ ਪੀਆਰ ਕਰਕੇ ਬੇੜਾ ਗਰ ਕਰਕੇ ਰੱਖਤਾ ਸਾਡਾ ਤੁਸੀਂ ਇਹ ਹੀ ਇਹ ਹੀ ਰਿਜ਼ਲਟ ਆਉਣਾ ਜਿਹੜਾ ਮੈਂ ਬਹੁਤ ਚਿਰ ਦਾ ਕਹਿ ਰਿਹਾ ਇਹਨਾਂ ਨੂੰ ਪੀਆਰ ਨਾ ਕਰੋ ਇਹਨਾਂ ਦਾ ਕਲਚਰ ਹੋਰ ਹੈ ਸਾਡਾ ਕਲਚਰ ਡਿਫਰੈਂਟ ਹੈ ਸਾਡੇ ਕਲਚਰ ਦੀ ਤਹਿਸ ਨਹਿਸ ਕਰਕੇ ਰੱਖਤਾ ਇਹਨਾਂ ਲੋਕਾਂ ਨੇ ਇਹ ਇੱਥੇ ਆਉਂਦੇ ਨੇ ਕਮਾਈ ਕਰਨ ਆਪਦਾ ਵਾਪਸ ਜਾਣ ਜਦੋਂ ਅਸੀਂ ਨਹੀਂ ਬਾਹਰ रह ਸਕਦੇ ਇਹ ਸਾਡੀ ਸਟੇਟ 'ਚ ਪੀਆਰ ਕਿਉਂ ਹੁੰਦੇ ਨੇ ਪਰ ਇਹ ਪੁੱਛੋ ਜਾ ਕੇ ਆਪਦੇ 2016 ਚ ਆਪਦੇ ਕਾਲੀਆਂ ਪੁੱਛੋ ਇਹਨਾਂ ਕਾਂਗਰਸੀਆਂ ਪੁੱਛੋ ਇਹਨਾਂ ਆਮ ਆਦਮੀ ਪਾਰਟੀਆਂ ਨੂੰ ਇਹਨਾਂ ਨੂੰ ਸਿਰਫ ਇੱਕ ਸਤਾ ਦੀ ਭੁੱਖ ਹੈ ਕੱਖ ਵੀ ਨਹੀਂ ਸਾਰਾ ਪੰਜਾਬ ਉਜੜ ਜੇ ਜੋ ਮਰਜੀ ਹੋ ਜੇ ਪਰ ਇਹਨਾਂ ਨੂੰ ਸਤਾ ਦੀ ਭੁੱਖ ਹੈ ਬੋਲੋ ਨਾ ਨਾ ਦੇ ਉਲਟ ਕਿ ਪ੍ਰਵਾਸੀ ਕਿਉਂ ਪੰਜਾਬ ਤੋਂ ਬਾਹਰੇ ਇਹਨਾਂ ਨੂੰ ਕਹ ਬੋਲੋ ਇੱਕ ਕਲਬ ਚ ਸੋ ਗੰਧ ਪਾਉਣ ਵਾਲੇ ਇਹ ਤਿੰਨ ਚਾਰ ਪਾਰਟੀਆਂ ਨੇ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ ਪਰ 2027 ਦੇ ਵਿੱਚ ਆਪਾਂ ਠੱਲ ਪਾਵਾਂਗੇ ਇਹਨਾਂ ਨੂੰ ਪਾਵਾਂਗੇ ਪੰਜਾਬ ਦੀ ਨਵੀਂ ਪਾਰਟੀ ਜਿਹੜੀ ਆਈ ਹੈ ਅਸੀਂ ਤਾਂ ਇਸਦੇ ਉਲਟ ਚੱਲਾਂਗੇ ਕਿ ਅਸੀਂ ਪ੍ਰਵਾਸੀ ਪੀਆਰ ਨਹੀਂ ਹੋਣਦੇ ਨੇ ਪੰਜਾਬ ਦੇ ਅੰਦਰ ਆਹ ਗੰਦ ਨੂੰ ਰੋਕਣਾ ਪੰਜਾਬ ਦੇ ਅੰਦਰ ਅਸੀਂ ਆਹ ਥੋੜਾ ਕੀ ਧੀਆਂ ਪਣਾ ਦੀ ਤਹਿਸ ਨਹਿਸ ਕਰਕੇ ਰੱਖਤੀ ਜੋ ਜਨਾਨੀਆਂ ਯਾਰੋ ਸ਼ਰੇਆਮ ਇੱਕ ਵੀਡੀਓ ਦੇ ਉੱਪਰ ਕੱਪੜੇ ਲਾਹ ਲਾ ਕੇ ਕੀ ਕੀ ਦਿਖਾ ਰਹੇ ਹੋ ਤੁਸੀਂ ਯਾਰ ਪੰਜਾਬ ਸਿਰ ਤੇ ਚੁੰਨੀ ਜਿੰਦਾ ਸੀ ਪੰਜਾਬ ਸਿਰ ਤੋਂ ਚੁੰਨੀ ਨਹੀਂ ਸੀ ਲਾਉਂਦਾ ਪੰਜਾਬ ਇੱਜ਼ਤ ਦੀ ਗੱਲ ਕਰਦਾ ਸੀ ਪੰਜਾਬ ਇਹੋ ਜੇ ਕੁੱਤੇ ਕੰਮ ਨਹੀਂ ਸੀ ਕਰਦਾ ਪੰਜਾਬ ਦੇ ਅੰਦਰ ਚਾਹੇ ਮੁਸਲਮਾਨ ਚਾਹੇ ਹਿੰਦੂ ਚਾਹੇ ਸਿੱਖ ਹੈ ਜਿਹੜੇ ਸਦੀਆਂ ਤੋਂ ਪੰਜਾਬ 'ਚ ਰਹੇ ਰਹੇ ਨੇ ਉਹ ਪੰਜਾਬ ਆਪ ਦਾ ਸਿਰ ਨੂੰ ਕੱਜਣਾ ਜਾਣਦੇ ਨੇ ਉਹ ਦੂਜੇ ਦੀ ਧੀ ਦੀ ਇੱਜ਼ਤ ਬਚਾਉਣ ਵਾਲੇ ਸੀ ਹੁਣ ਪੰਜਾਬ 'ਚ ਕੀ ਐ ਇਸ ਵਕਤ ਜਿਹੜੀ ਕੁੜੀ ਦਾ ਜੀ ਕਰਦਾ ਉਹ ਕੱਪੜੇ ਲਾ ਕੇ ਪਾਸੇ ਰੱਖ ਲੈਂਦੀ ਯਾਰ ਇਹ ਕੋਈ ਇੱਜ਼ਤ ਵਾਲੀ ਗੱਲ ਜਦੋਂ ਤੋਂ ਅਮਰਪਾਲ ਮੈਰੋਂ ਹੋਰਾਂ ਦੀ ਵੀਡੀਓ ਆਉਂਦੀ ਉਹਦੇ ਨੂੰ ਚੇਤਾਵਨੀ ਦਿੱਤੀ ਜਾਂਦੀ ਉਸ ਤੋਂ ਬਾਅਦ ਕਈ ਮੁਆਫੀਆਂ ਜਿਹੜੀਆਂ ਸਾਹਮਣੇ ਆਈਆਂ ਤਾਂ ਕੀ ਲੱਗਿਆ ਕਿ ਪਹਿਲਾਂ ਸਮਝ ਨਹੀਂ ਆ ਜਦੋਂ ਸਮਝਾਇਆ ਗਿਆ ਉਦੋਂ ਸਮਝ ਨਹੀਂ ਜਦ ਇੱਕ ਐਸਾ ਕੁਝ ਹੋਇਆ ਤਾਂ ਉਸ ਤੋਂ ਬਾਅਦ ਫਿਰ ਮੁਆਫੀਆਂ ਆਉਣ ਲੱਗੀਆਂ ਕਈ ਵਾਰ ਨਾ ਅਸੀਂ ਲੋਕ ਛਤਰ ਦੇ ਵੀ ਯਾਰ ਅਸੀਂ ਲੋਕ ਕਿਸੇ ਚੀਜ਼ ਨੂੰ ਨਹੀਂ ਸਮਝਦੇ ਫੌਰ ਐਗਜ਼ਾਮਪਲ ਇੱਥੇ ਰੀ ਚੰਡੀਗੜ੍ਹ ਵਰਦਾ ਹੀ ਅਸੀਂ ਲਾ ਅਡਾਪਟ ਕਰ ਲੈਨੇ ਕਾਰਨ ਕੀ ਉੱਥੇ ਲਿਆਜ ਨਹੀਂ ਹੋਣਾ ਸੋ ਇਹ ਕਿਤੇ ਨਾ ਕਿਤੇ ਜਾ ਕੇ ਦੇਖੋਗੇ ਤਾਂ ਸਾਡੇ ਲੋਕ ਜਿਹੜੇ ਨੇ ਨਾ ਐਨੀ ਜਲਦੀ ਸਿੱਖਣ ਵਾਲੇ ਵੀ ਨਹੀਂ ਫਿਰ ਤੁਸੀਂ ਨਿੱਕੇ ਨਿੱਕੇ ਬੱਚਿਆਂ ਦਾ ਕਿਉਂ ਬੇੜਾਗਰ ਕਰਦੇ ਹੁਣ ਘਰ 'ਚ ਮੋਬਾਈਲ ਪਿਆ 10 ਤੋਂ 15 ਸਾਲ ਦਾ ਬੱਚਾ ਚਾਹੇ ਮੁੰਡਾ ਜਾਂ ਕੁੜੀ ਹੈ ਉਹ ਜਦੋਂ ਇਹ ਵੇਖੇਗਾ ਤਾਂ ਕਰੂਗਾ ਮੈਂ ਵੀ ਇਹ ਕੰਮ ਕਰਾਂ ਕਿਸੇ ਸੋਸਾਇਟੀ ਦਾ ਬੇੜਾ ਕਰਕੇ ਕਰਨਾ ਹੈ ਪ 10 ਸਾਲ ਤੋਂ ਲੈ ਕੇ 16 17 ਸਾਲ ਦੀ ਉਮਰ ਦੇ ਵਿੱਚ ਬੱਚਾ ਡਿਵੈਲਪ ਹੁੰਦਾ ਨੂੰ ਜੋ ਤੁਸੀਂ ਗੰਦ ਵਿਖਾਓਗੇ ਉਹ ਬਹੁਤ ਜਲਦੀ ਅਡਾਪਟ ਕਰੂਗਾ ਅਸੀਂ ਕਿੱਧਰ ਜਾ ਰਹੇ ਹਾਂ ਫਿਰ ਤਾਂ ਜੇ ਲੋੜ ਹੀ ਨਹੀਂ ਜੇ ਜੇ ਤੁਸੀਂ ਕੁਝ ਲੋਕ ਕਹਿੰਦੇ ਨੇ ਇਫੈਕਟ ਨਹੀਂ ਪੈਂਦਾ ਤੇ ਫਿਰ ਕਥਾ ਦਾ ਇਫੈਕਟ ਕਿਉਂ ਪੈਂਦਾ ਅਸੀਂ ਕਥਾ ਸੁਣਦੇ ਆਉਂਦੇ ਰ ਸਾਡਾ ਇਫੈਕਟ ਪੈਂਦਾ ਚੰਗੇ ਕੰਮ ਦੇ ਪਰ ਜਦੋਂ 10 ਤੋਂ 17 ਸਾਲ ਦਾ ਬੱਚਾ ਇਹ ਵੇਖੇਗਾ ਉਹਦਾ ਪੱਠਾ ਬਹਿ ਜਾਣਾ ਸੋ ਇਹਨੂੰ ਰੋਕਣ ਦੇ ਲਈ ਐਕਚੁਅਲੀ ਤਾਂ ਗਵਰਨਮੈਂਟ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਦੇ ਅਕਾਊਂਟ ਬੰਦ ਕਰਨੇ ਚਾਹੀਦੇ ਨੇ ਪੁਲਿਸ ਨੂੰ ਪਰਚੇ ਦਰਜ ਕਰਨੇ ਚਾਹੀਦੇ ਨੇ ਐਕਸ਼ਨ ਲੈਣਾ ਚਾਹੀਦਾ ਪਰ ਓਏ ਉਦੋਂ ਐਕਸ਼ਨ ਲੈਣਾ ਹੈ ਜਦੋਂ ਕਿ ਉਹਨੂੰ ਚੁੱਪ ਬੰਦਾ ਆਪਦੇ ਹਿਸਾਬ ਨਾਲ ਕਰਾਉਂਦਾ ਹੁਣ ਪਤਾ ਨਹੀਂ ਕਿੰਨੇ ਕੀਤਾ ਕਿੰਨੇ ਨਹੀਂ ਕੀਤਾ ਕਿਉਂਕਿ ਇਹੋ ਜੀ ਲੇਡੀ ਦੇ ਹਜ਼ਾਰਾਂ ਦੁਸ਼ਮਣ ਵੀ ਹੁੰਦੇ ਨੇ ਅਸੀਂ ਕਿਵੇਂ ਕਵਾਂਗੇ ਕਿ ਕਿਹਨੇ ਕੀਤਾ ਇਹ ਤਾਂ ਹੁਣ ਪੁਲਿਸ ਕਾਰਵਾਈਏ ਪੁਲਿਸ ਦਾ ਤੁਹਾਨੂੰ ਬਠਿੰਡੇ ਪੁਲਿਸ ਦਾ ਖਾਸ ਕਰਕੇ ਪਤਾ ਐਸ ਵਕਤ ਬਠਿੰਡਾ ਪੁਲਿਸ ਦੇ ਵਿੱਚ ਜੋ ਹੋ ਰਿਹਾ ਹੈ ਇਹਨਾਂ ਥਾਣਿਆਂ 'ਚ ਮਰਡਰ ਕੀਤੇ ਬੰਦੇ ਨਹੀਂ ਫੜਨੇ ਬਾਹਰਲੇ ਮਰਡਰ ਮੈਂਟਜੇ ਕਲੀਅਰ ਕਰ ਲੈਂਦੇ ਨੇ ਸੋ ਇਹਨਾਂ ਤੇ ਡਾਊਟ ਹੈ ਸੋ ਮੈਂ ਕਹੂੰਗਾ ਕਿ ਜੋ ਹੋਇਆ ਹੈ ਪੰਜਾਬ ਦੇ ਅੰਦਰ ਹੋ ਰਿਹਾ ਹੈ ਉਹ ਬਹੁਤ ਗਲਤ ਹੋ ਰਿਹਾ ਹੈ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਇਹਨਾਂ ਲੋਕਾਂ ਨੂੰ ਜਿਹੜੇ ਵੀਡੀਓ ਗੰਦ ਪਾ ਰਹੇ ਨੇ ਗੰਦੇ ਗਾਣੇ ਗੰਦੀ ਬਕਵਾਸ ਕਰ ਰਹੇ ਨੇ ਕਿਸੇ ਰਿਸ਼ਤੇ ਦੇ ਅੰਦਰ ਪੰਜਾਬ 'ਚ ਇਸ ਤਰ੍ਹਾਂ ਦੇ ਰਿਸ਼ਤੇ ਨਹੀਂ ਸੀ ਹੁੰਦੇ ਦੇਖੋ ਤੁਸੀਂ ਪੰਜਾਬ ਦੇ ਅੰਦਰ ਗੋਇੰਦਵਾਲ ਸਾਹਿਬ ਕੋਲ 2200 ਲੜਕੀ ਨੂੰ ਸਰਦਾਰ ਜੱਸਾ ਸਿੰਘ ਆਲੂਵਾਲੀਆ ਉੱਥੋਂ ਉਹਨਾਂ ਨੂੰ ਛਡਾ ਕੇ ਅਫਗਾਨ ਤੋਂ ਘਰਾਂ ਚ ਭੇਜਦੇ ਨੇ ਨਵਾਬ ਦੀ ਘਰ ਵਾਲੀ ਐ ਜੰਮੂ ਦੇ ਨਵਾਬ ਦੀ ਉਹਦਾ ਘਰ ਵਾਲਾ ਭਜਾਇਆ ਜਾਂਦਾ ਲੜਾਈ ਦੇ ਅੰਦਰ ਬੜੀ ਬੁਰੀ ਤਰ੍ਹਾਂ ਹਾਰਦਾ ਸਰਦਾਰ ਜੱਸਾ ਸਿੰਘ ਆਲੂਵਾਲੀਆ ਤਾਂ ਉਹ ਕੰਬਦੀ ਐ ਡਰਦੀ ਐ ਤੇ ਸਰਦਾਰ ਜੱਸਾ ਸਿੰਘ ਆਲੂਵਾਲੀਆ ਨੇ ਨਹੀਂ ਤੂੰ ਪੰਜਾਬ ਦੀ ਧੀ ਐ ਜਾਣਾ ਕਿੱਥੇ ਐ ਆਉਂਦੀ ਮੈਂ ਜੰਮੂ ਜਾਣਾ ਜੰਮੂ ਛੱਡ ਕੇ ਆਏ ਨੇ ਆ ਅਸੀਂ ਸਾਡਾ ਪੰਜਾਬ ਆਸੀਂ ਸਾਡੇ ਪੰਜਾਬ ਦੀ ਫਿਤਰਤ ਆਸੀਂ ਸਾਡੇ ਪੰਜਾਬ ਦੀ ਸੋਚ ਆ ਥੋੜਾ ਸੀ ਕਿ ਅਸੀਂ ਕਪੜੇ ਲਾ ਕੇ ਤੇ ਕੌਰ ਨਾਲ ਲਿਖ ਲਿਆ ਤੇ ਗੰਦ ਪਾ ਕੇ ਰੱਖਤਾ ਕਿ ਇਹਨਾਂ ਤੇ ਕਾਰਵਾਈ ਨਹੀਂ ਹੋਣੀ ਕਿ ਤੁਹਾਡਾ ਧਰਮ ਕਿਹੜਾ ਤੁਸੀਂ ਫਰੋਡ ਕਰ ਰਹੇ ਹੋ ਤੁਸੀਂ ਮੈਂ ਹੋਰ ਧਰਮ ਨੂੰ ਬਿਲੋਂਗ ਕਰਦਾ ਮੈਂ ਦੂਜੇ ਧਰਮ ਦਾ ਨਾਮ ਲੈ ਕੇ ਉੱਤੇ ਗਲਤ ਕਰ ਰਿਹਾ ਤੇ ਕਾਰਵਾਈ ਤਾਂ ਬਣਦੀ ਹੈ ਤੁਸੀਂ ਲੋਕਾਂ ਨੂੰ ਕਿਉਂ ਗਮਰਾਹ ਕਰ ਰਹੇ ਹੋ ਇਹਦਾ ਇਟ ਮੀਨ ਠਗੀਆਂ ਵੀ ਮਾਰ ਗਿਆ ਹੋਣ ਗਿਆ ਪੰਜਾਬ ਦੇ ਵਿੱਚ ਆਪ ਦਾ ਗਲਤ ਨਾਂ ਦੱਸ ਕੇ ਗਲਤ ਆਈਡੈਂਟੀਫਿਕੇਸ਼ਨ ਦੱਸ ਕੇ ਪੰਜਾਬ 'ਠਗੀਆਂ ਮਾਰੀਆਂ ਹੋਣਗੀਆਂ ਉਸ ਵਕਤ ਪੁਲਿਸ ਨੂੰ ਪਤਾ ਨਹੀਂ ਸੀ ਇਹਨਾਂ ਨੂੰ ਇਹ ਤਾਂ ਪਤਾ ਹੈ ਕਿ ਕਿਹੜਾ ਸਿੱਖ ਕਿਹੜੇ ਰੰਗ ਦਾ ਦਮਾਲਾ ਬੰਨਦਾ ਪੰਜਾਬ ਪੁਲਿਸ ਨੂੰ ਸਾਰਾ ਪਤਾ ਹੈ ਇਥੋਂ ਜ਼ਿਕਰ ਪਤਾ ਕਿ ਕਿਹੜੀ ਨੁਕਰ ਦੇ ਵਿੱਚ ਕਿਹੜਾ ਸਿੱਖ ਪੰਜਾਬ ਲਈ ਬੋਲ ਰਿਹਾ ਹੈ ਪਰ ਇਹ ਨਹੀਂ ਪਤਾ ਕਿ ਸਿੱਖਾਂ ਦਾ ਨਾਂ ਲੈ ਕੇ ਆਪ ਦੀ ਆਈਡੈਂਟੀਫਿਕੇਸ਼ਨ ਜਿਹੜੀ ਗਲਤ ਦੱਸ ਕੇ ਇਹ ਲੋਕ ਫਰਾਡ ਕਰ ਰਹੇ ਨੇ ਪੰਜਾਬ ਦੇ ਅੰਦਰ ਉਹਨਾਂ ਦੇ ਖਿਲਾਫ ਕਾਰਵਾਈ ਕਰ ਗਈ ਹੈ ਕਿਉਂ ਨਹੀਂ ਕਰਦੇ ਕਾਰਵਾਈ ਇਹ ਇਟ ਮੀਨਸ ਇਹ ਗੱਲ ਆਪ ਵਧਾਉਂਦੇ ਨੇ ਇਹਦਾ ਮਤਲਬ ਇਹ ਵੀ ਕੋਈ ਪਤਾ ਨਹੀਂ ਕਿ ਮਰਡਰ ਕਰਾਇਆ ਕਿੰਨੇ ਹੋਵੇ ਸਿਖਾਂ ਨੂੰ ਬਦਨਾਮ ਕਰਨ ਵਾਸਤੇ ਸੋ ਅਜੇ ਇਹ ਡਾਊਟ ਹੈ ਬਹੁਤ ਵੱਡੀ ਲਹਨਤ ਹੈ ਸਟੇਟ ਨੂੰ ਲਹਨਤ ਹੈ ਇਹੋ ਜੀ ਨੂੰ ਇਹੋ ਜੀ ਸਰਕਾਰ ਤੇ ਲਹਨਤ ਹੈ ਇਹੋ ਜਿਹਾ ਪੁਲਿਸ ਪ੍ਰਸ਼ਾਸਨ ਨੂੰ ਮੈਂ ਕਹੂੰਗਾ ਕਿ ਮਾੜੀ ਗੱਲ ਹੈ ਲਹਨਤ ਵਾਲੀ ਗੱਲ ਹੈ ਇਹਨਾਂ ਲਈ ਵੀ ਕਿ ਤੁਸੀਂ ਜਦੋਂ ਮੁੱਢ ਵੱਜਦਾ ਹੈ ਉਦੋਂ ਤੁਸੀਂ ਐਕਸ਼ਨ ਕਿਉਂ ਨਹੀਂ ਲੈਂਦੇ ਜਦੋਂ ਕੱਟ ਲੋ ਜਾਂਦਾ ਹੈ ਫਿਰ ਤੁਸੀਂ ਫੇਕ ਇਨਕਾਊਂਟਰ ਕਰਨ ਤੌਰ ਤੇ ਪੈਨੇ ਸੋ ਮੈਨੂੰ ਡਰ ਹੈ ਇਸ ਗੱਲ ਦਾ ਕਿ ਇਹ ਅਮਰਤਪਾਲ ਮਹਿਰੋ ਦਾ ਵੀ ਕਿਤੇ ਇਨਕਾਊਂਟਰ ਨਾ ਹੋ ਜੇ ਸਰ ਚਰਚਾ ਸੋਸ਼ਲ ਮੀਡੀਆ ਤੇ ਹੋਰ ਵੀ ਛਿੜੀ ਆ ਕਈ ਨਿਊਜ਼ ਚੈਨਲ ਦੇ ਵੱਲੋਂ ਵੀ ਦਿਖਾਇਆ ਗਿਆ ਕਿ ਇਹਨਾਂ ਸਾਥੀਆਂ ਦੇ ਵੱਲੋਂ ਪਹਿਲਾਂ ਜਿਹੜਾ ਹੈਗਾ ਉਸ ਦਾ ਰੇਪ ਕੀਤਾ ਗਿਆ ਰੇਪ ਤੋਂ ਬਾਅਦ ਉਸ ਦਾ ਜਿਹੜਾ ਮਰਡਰ ਕੀਤਾ ਗਿਆ ਦੋ ਤਿੰਨ ਬੰਦੇ ਪੰਜਾਬ ਚ ਇਹੋ ਜਿਹੇ ਨੇ ਜਿਹੜੇ ਸਰਕਾਰ ਦੇ ਪਾਲੇ ਹੋਏ ਬੰਦੇ ਨੇ ਜਿਨ੍ਹਾਂ ਨੇ ਹਮੇਸ਼ਾ ਬਕਵਾਸ ਹੀ ਕਰਨੇ ਉਹਨਾਂ ਨਾਲੋਂ ਤਾਂ ਮੇਰੇ ਦੇਖਣ ਜਾਨਵਰ ਵੀ ਬੈਟਰ ਹੈ ਕੁੱਤਾ ਵੀ ਉਹਨਾਂ ਨਾਲੋਂ ਬੈਟਰ ਹੈ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਉਹ ਡਾਕਟਰ ਉਹ ਆਪਨੇ ਕੋਈ ਡਾਕਟਰ ਦਾ ਆਪੀਨੀਅਨ ਆ ਗਿਆ ਉਸ ਦੇ ਵਿੱਚ ਕੋਈ ਮੈਡੀਕਲ ਡੀਐਨਏ ਦੀ ਰਿਪੋਰਟ ਆ ਗਈ ਹੈ ਯਾਰ ਰੇਪ ਹੋਇਆ ਗੱਲਾਂ ਕੈਮਰੇ ਤੇ ਕਰਨ ਵਾਲੀਆਂ ਨਹੀਂ ਫਿਜ਼ੀਕਲ ਆ ਰਿਲੇਸ਼ਨ ਕਿਸੇ ਨੇ ਕਦੋਂ ਬਣਾਏ ਕਿਸ ਨੇ ਬਣਾਏ ਹੁੰਦੇ ਅਸੀਂ ਕਿਵੇਂ ਡਿਸਕਲੋਜ਼ ਕਰਾਂਗੇ ਉਹ ਡੀਐਨਏ ਦੀ ਰਿਪੋਰਟ ਆਉਂਦੀ ਹੈ ਡੀਐਨਏ ਦੀ ਰਿਪੋਰਟ ਤੋਂ ਬਾਅਦ ਪਤਾ ਲੱਗਦਾ ਹੈ ਰੇਪ ਹੋਇਆ ਜਾਂ ਨਹੀਂ ਹੋਇਆ ਐਸੀ ਬੈਠੇ ਹੀ ਕਰੇ ਬਕਵਾਸ ਕੀਤੀ ਜੈਨੇ ਬਿੜਾ ਗੱਲ ਤੋਂ ਕਿ ਇੱਕ ਨਿਊਜ਼ ਲਾਉਣੀ ਹੈ ਕਿ ਸਿੱਖ ਅੰਮ੍ਰਿਤਧਾਰੀ ਬੰਦਿਆਂ ਨੇ ਨਿਆਂਗ ਸਿੰਘਾਂ ਨੇ ਰੇਪ ਕੀਤਾ ਹੁਣ ਕਾਰਨ ਕੀ ਹੈ ਸਾਰੀ ਕੌਮ ਤੇ ਲਾਣਤ ਪਾਉਣੀ ਵਰਲਡ ਲੈਵਲ ਤੇ ਮੈਸੇਜ ਦੇਣਾ ਇਹ ਸਾਡੀ ਗੌ ਕੌਮ ਦੇ ਜਿਹੜੇ ਖੱਛ ਬੰਦੇ ਬੈਠੇ ਨੇ ਪੰਜਾਬ ਦੇ ਅੰਦਰ ਯਾਰ ਤੁਹਾਨੂੰ ਲਾ ਬਾਰੇ ਕੌਡੀ ਨਹੀਂ ਪਤਾ ਤੁਹਾਨੂੰ ABC ਨਹੀਂ ਪਤਾ ਪੰਜਾਬ ਦੇ ਜੋ ਇੱਥੇ ਅਦਾਲਤਾਂ ਦੇ ਬਾਰੇ ਹੈ ਤੇ ਤੁਸੀਂ ਬੋਲੀ ਜਾਣਾ ਬੈਠੇ ਬਿਣਾ ਗੱਲ ਤੋਂ ਬਕਵਾਸ ਕੀਤੀ ਜੈਨੇ ਤੁਸੀਂ ਯਾਰ ਤਾਨੂੰ ਪਤਾ ਹੈ ਕਿ ਇਹਨੇ ਜੇ ਮੈਡੀਕਲ ਹੋਣਾ ਹੈ ਫਿਰ ਡੀਐਨਏ ਦੀ ਰਿਪੋਰਟ ਜਾਣੀ ਹੈ ਫਿਰ ਉਹ 2-3 ਮਹੀਨਿਆਂ ਦੇ ਬਾਅਦ ਉਹਦੀ ਰਿਪੋਰਟ ਆਉਣੀ ਹੈ ਤੇ ਤੁਸੀਂ ਬਿਨਾਂ ਗੱਲ ਤੋਂ ਕਈ ਜਾਨੇ ਡਿਸਕਲੋਜ਼ ਕੀਤੀ ਜਾਣੇ ਜਦ ਕਿ ਉਹਨਾਂ ਨੂੰ ਲੜਕਾ ਰਣਜੋਤ ਭੋਲਰ ਮਿਲ ਕੇ ਆਇਆ ਗੱਲ ਪੁੱਛੀ ਹੈ ਉਹ ਕਹਿੰਦੇ ਪੋਸੀਬਲ ਹੀ ਨਹੀਂ ਇਹ ਗੱਲ ਹੈ ਹੀ ਨਹੀਂ ਸਾਡਾ ਰਿਲੇਸ਼ਨ ਹੀ ਕੋਈ ਨਹੀਂ ਉਸ ਨਾਲ ਕਿਉਂਕਿ ਇਹਨੂੰ ਤੁਸੀਂ ਝੂਠ ਲਾ ਨਹੀਂ ਸਕਦੇ ਹੁਣ ਡੀਐਨਏ ਦੀ ਰਿਪੋਰਟ ਜੇ ਆਉਂਦੀ ਹੈ ਨਾ ਤੇ ਜਿਹੜਾ ਉਹ ਕੋਈ ਵੀ ਉਹਦੇ ਰਿਲੇਸ਼ਨ ਹੈ ਫਿਜ਼ੀਕਲ ਰਿਲੇਸ਼ਨ ਹੈ ਹੁਣ ਤੁਸੀਂ ਉਸ ਚੀਜ਼ ਤੋਂ ਡਿਨਾਈ ਨਹੀਂ ਕਰ ਸਕਦੇ ਪਰ ਸਾਡੇ ਪੰਜਾਬ ਦੇ ਸੂ ਜਵਾਨ ਨੇ ਦੋ ਤਿੰਨ ਬੰਦੇ ਬਕਵਾਸ ਕਰਨ ਵਾਲੇ ਪੰਜਾਬ ਦੇ ਅੰਦਰ ਉਹਨਾਂ ਨੇ ਤਾਂ ਸਿੱਖਾਂ ਨੂੰ ਪੰਡਣਾ ਹੀ ਪੰਡਣਾ ਹੈ ਉਹਨਾਂ ਨੂੰ ਇਹ ਪ੍ਰੋਬਲਮ ਹੈ ਕਿ ਸਿੱਖਾਂ ਦੇ ਪ੍ਰਤੀ ਇਹ ਗੱਲ ਬੜੀ ਵਾਜਬ ਹੈ ਕਿ ਇਹ ਕਿਸੇ ਦੀ ਧੀ ਪੈਣ ਦੀ ਇੱਜ਼ਤ ਨਹੀਂ ਲੁੱਟਦੇ ਪਰ ਉਹ ਸਿੱਖ ਚਿਹਰੇ ਨਹੀਂ ਉਹ ਸਰਕਾਰ ਦੇ ਪਾਲੇ ਹੋਏ ਪਾਲਤੂ ਨੇ ਸੋ ਇਹੋ ਜਿਹੇ ਬੰਦਿਆਂ ਦਾ ਵਿਸ਼ਵਾਸ ਕਰਨਾ ਸਰੇ ਦੀ ਬੇਵਕੂਫੀ ਹੈ ਜਿਹੜੇ ਬੰਦਿਆਂ ਨੂੰ ਲਾ ਬਾਰੇ ਪਤਾ ਹੀ ਕੱਖ ਨਹੀਂ ਅਦਾਲਤਾਂ ਬਾਰੇ ਪਤਾ ਹੀ ਕੱਖ ਨਹੀਂ ਕਿਤੇ ਇੱਕ ਦੋ ਵਾਰੀ ਅਦਾਲਤ ਦੇ ਸਾਹਮਣੇ ਲੰਘੇ ਨੇ ਤੇ ਉਸ ਅਦਾਲਤ ਦੀ ਬੋਲੀ ਬੋਲਣ ਲੱਗੇ ਨੇ ਕਿ ਅਦਾਲਤ ਬਾਰੇ ਇਸ ਤਰ੍ਹਾਂ ਹੁੰਦਾ ਕੋਈ ਰੇਪ ਨਹੀਂ ਹੋਇਆ ਕੋਈ ਉਸ ਦੇ ਵਿੱਚ ਗੱਲ ਨਹੀਂ ਕੋਈ ਮੈਡੀਕਲ ਦੇ ਵਿੱਚ ਨਹੀਂ ਮੈਨੂੰ ਲੱਗਦਾ ਆਉਣਾ ਦੇ ਵਿੱਚ ਰੇਪ ਵਾਲੀ ਗੱਲ ਹੀ ਜਣੀ ਇਸ ਕੇਸ ਪਰ ਇੱਕ ਚਰਚਾ ਹੋਰ ਵੀ ਆ ਆਖਰੀ ਸਵਾਲ ਇੱਕ ਚਰਚਾ ਹੋਰ ਵੀ ਛੱਡਦੀ ਹੈ ਕਿ ਕਾਨੂੰਨ ਐਸਾ ਕੁਝ ਕਰਨਾ ਕਾਨੂੰਨ ਆਪਦੇ ਹੱਥਾਂ ਦੇ ਵਿੱਚ ਨਹੀਂ ਲੈਣਾ ਚਾਹੀਦਾ ਸੀ ਕਿ ਇਹ ਤਾਂ ਫਿਰ ਆਪ ਹੀ ਜੱਜ ਆਪ ਹੀ ਵਕੀਲ ਸਭ ਕੁਝ ਆਪ ਹੀ ਬਣ ਗਏ ਦੇਖੋ ਜਦੋਂ ਸੁਸਾਇਟੀ ਦੇ ਅੰਦਰ ਬਹੁਤ ਜ਼ਿਆਦੀ ਗਰਾਵਟ ਆ ਜਾਂਦੀ ਹੈ ਲਗਾਤਾਰ ਸਰਕਾਰਾਂ ਉਸ ਚੀਜ਼ ਤੇ ਚੁੱਪ ਰਹਿੰਦੀਆਂ ਨੇ 1984 ਦੇ ਵਿੱਚ ਜਦੋਂ ਖੜਕੂਆਂ ਨੇ ਬਦਲੇ ਲਏ ਸੀ ਦਿੱਲੀ ਚ ਕਿਉਂ ਲਏ ਸੀ ਦਿੱਲੀ ਹਕੂਮਤ ਨੇ ਸ਼ਰਿਆਮ ਸਿੱਖ ਮਾਰੇ ਤਾਂ ਕੁਝ ਬੰਦਿਆਂ ਨੇ ਉਹਨਾਂ ਦੀ ਵੇਟ ਕੀਤੀ ਉਹ ਨਹੀਂ ਕੁਝ ਕੀਤਾ ਅੱਜ 42 ਸਾਲ ਤੱਕ ਨਹੀਂ ਕੁਝ ਕੀਤਾ ਉਦੋਂ ਬੰਦਾ ਕੀ ਕਰੂਗਾ ਜਿਨ੍ਹਾਂ ਦੇ ਪਰਿਵਾਰ ਮਾਰੇ ਗਏ ਜਿਨ੍ਹਾਂ ਦੇ ਪਰਿਵਾਰ ਤਹਿਸ ਨਹਿਸ ਹੋ ਗਈ ਉਹ ਉੱਠ ਕੇ ਅਫਗਾਨ ਚੁੱਕ ਲੈਂਦੇ ਨੇ ਉਹ ਵੈਪਨ ਚੁੱਕਦੇ ਨੇ ਜਦੋਂ ਸਰਕਾਰਾਂ ਫੇਲ ਹੋਣ ਪ੍ਰਸ਼ਾਸਨ ਫੇਲ ਹੋਵੇ ਤਾਂ ਹਰ ਨਹੀਂ ਹਰ ਬੰਦਾ ਚਗਲ ਨਹੀਂ ਹੁੰਦਾ ਕੁਝ ਬੰਦੇ ਇੱਜ਼ਤ ਵਾਲੇ ਵੀ ਹੁੰਦੇ ਨੇ ਉਹ ਆਪਦੇ ਬਦਲੇ ਵੀ ਲੈ ਲੈਂਦੇ ਨੇ ਉਹ ਆਪਦੀ ਸਟੇਟ ਨੂੰ ਖਰਾਬ ਨਹੀਂ ਹੋਣ ਦੇਦੀ ਆਪਦੀ ਕੌਮ ਨੂੰ ਖਰਾਬ ਨਹੀਂ ਹੋਣ ਦਿੰਦੀ ਇਹ ਜਜ਼ਬੇ ਨੇ ਇਹ 1984 ਨੇ ਆਪਾਂ ਨੂੰ ਬਹੁਤ ਕੁਝ ਸਿਖਾਇਆ ਹੋਇਆ ਸਿਖਾ ਨੇ ਉਹ ਪੜ੍ਹੇ ਲਿਖੇ ਬੰਦੇ ਭਾਈ ਦਲਜੀਤ ਸਿੰਘ ਬਿੱਟੂ ਵਰਗੇ ਕਿਉਂਕਿ ਗੱਲ ਵਰਗੇ ਬੰਦੇ ਜਿਨ੍ਹਾਂ ਨੇ ਆਪਦੀ ਲਾਈਫ ਹੀ ਖਤਮ ਕਰ ਦਿੱਤੀ ਕਿਸ ਲਈ ਖਤਮ ਕੀਤੀ ਆਪਦੀ ਕੌਮ ਦੇ ਲਈ ਆਪਦੀ ਕੌਮ ਦੇ ਲਈ ਬਦਲਾ ਲੈਣ ਦੇ ਲਈ ਇਹਨਾਂ ਨੇ ਸਾਨੂੰ 84 ਦਾ ਅਜੇ ਤੱਕ ਅਜਸਟਿਸ ਨਹੀਂ ਦਿੱਤਾ ਆਹ ਕਿਸਾਨ ਸ਼ੁਭਕਰਨ ਮੁੰਡਾ ਮਾਰ ਦਿੱਤਾ ਗਿਆ ਸਵਾ ਸਾਲ ਤੋਂ ਡੇਢ ਸਾਲ ਤੋਂ ਕੋਈ ਉਹਦਾ ਕੋਈ ਕਾਰਵਾਈ ਕੀਤੀ ਆ ਤੁਹਾਡਾ ਮੁੱਖ ਮੰਤਰੀ ਬੈਠਾ ਹੀ ਹੈ ਨਾ ਕੋਈ ਕਾਰਵਾਈ ਕੀਤੀ ਨਹੀਂ ਕੀਤੀ ਸੋ ਲੋਕ ਕਦ ਤੱਕ ਰੇਖਣਗੇ ਲੋਕ ਕਦ ਤੱਕ ਵੇਟ ਕਰਨਗੇ ਇਹਨਾਂ ਦੀ ਆਖਰ ਤਾਂ ਹੁਣ ਬਾਪ ਆਏ ਹੁੰਦਾ ਕੋਈ ਬ੍ਰਦਰ ਹੋਊਗਾ ਇਹ ਆਖਰ ਤਾਂ ਉੱਠੇਗਾ ਯਾਰੋ ਕਿਉਂ ਨਾ ਉੱਠੂ ਕਿਉਂਕਿ ਉਹਨੂੰ ਪਤਾ ਕਿ ਮੈਨੂੰ ਜਸਟਿਸ ਨਹੀਂ ਮਿਲ ਰਿਹਾ ਇਹਨਾਂ ਨੇ ਨਵਾਂ ਸਿਸਟਮ ਅਡਾਪਟ ਕੀਤਾ 20 ਜਾਂ 50 ਲੱਖ ਦੇ ਆ ਜਿੱਦੜ ਤੁਹਾਡੇ ਪਰਿਵਾਰ ਨੂੰ ਕੋਈ ਪ੍ਰੋਬਲਮ ਆ ਜਾਏ ਫਿਰ 20-5 ਲੱਖ 20 ਤੋਂ 50 ਲੱਖ ਲੈ ਕੇ ਚੁੱਪ ਕਰ ਜਾ ਕਰੋ ਕੋੜ ਤੱਕ ਕਾਨੂੰਨੀ ਕਾਰਵਾਈ ਕਰਨੀ ਜਦੋਂ ਦੂਜੇ ਦਾ ਮਰਦਾ ਤੁਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦੇ ਕਿਉਂਕਿ ਇਹਦੇ ਮਗਰ ਸਰਕਾਰਾਂ ਹੀ ਜ਼ਿੰਮੇਵਾਰ ਨੇ ਇੱਥੋਂ ਤੱਕ ਨੌਬਤ ਨਹੀਂ ਸੀ ਆਉਣੀ ਜੇ ਸਰਕਾਰ ਸਿਆਣੀ ਹੋਵੇ ਤਾਂ ਜਦੋਂ ਸਰਕਾਰ ਨੂੰ ਪਤਾ ਸੀ ਕਿ ਉਹ ਹੋਰ ਕੌਮ ਦੀ ਲੜਕੀ ਹੈ ਉਹ ਸਿੱਖਾਂ ਦਾ ਨਾਂ ਲੈ ਕੇ ਗਮਰਾਹ ਕਰ ਰਹੀ ਹੈ ਫਰਾਡ ਕਰ ਰਹੀ ਹੈ ਉਸ ਵਕਤ ਪਰਚਾ ਦਰਜ ਕਰਨਾ ਚਾਹੀਦਾ ਸੀ ਜੇ ਸੂਰੀ ਨੂੰ ਰੋਕਿਆ ਹੁੰਦਾ ਕਿ ਸਿੱਖਾਂ ਜਾਂ ਕੁੜੀਆਂ ਰਾਤ ਰੱਖਣੀਆਂ ਨੇ ਇਹਨਾਂ ਦੀ ਨਸਲ ਬਦਲਦੇ ਹੋ ਜੇ ਉਦੋਂ ਇੰਕਾਊਂਟਰ ਹੁੰਦੇ ਜੀ ਉਦੋਂ ਸਿੱਖਾਂ ਨੂੰ ਜਿਵੇਂ ਸਾਡੇ ਨਾਲ ਕਰਦੇ ਜੀ ਉਦੋਂ ਹੀ ਕੀਤਾ ਹੁੰਦਾ ਤੇ ਪੰਜਾਬ ਦੇ ਹਾਲਾਤ ਖਰਾਬ ਕਿਉਂ ਹੁੰਦੇ ਸੋ ਪੰਜਾਬ ਦੀ ਸਰਕਾਰ ਪੰਜਾਬ ਦਾ ਪ੍ਰਸ਼ਾਸਨ ਵਨ ਸਾਈਡਡ ਐਂਟੀ ਸਿੱਖ ਸਮਾਤਾ ਬਹੁਤ ਬੱਸ ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖੜਾ ਹੋ ਰਹੀ ਸੀ ਤੁਸੀਂ ਜੁੜੇ ਰਹੋ ਆਰਾਮੀ ਟੈlevision ਦੇ ਨਾਲ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ ਹੁਣ ਆਪਣੇ ਦੋਸਤ ਜਸ ਕਰੇ ਬੰਦੋ ਇਜਾਜ਼ਤ ਧੰਨਵਾਦ ਜੀ